ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲਾਲੂ ਘੁੰਮਣ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਈ ਵੀਰ ਹੁਣਾਂ ਦੇ ਫਾਰਮ ਤੇ ਆਏ ਆ ਤੇ ਫਾਰਮ ਦੇ ਉੱਪਰ ਜਿਹੜਾ ਦੋਸਤੋ ਤਕਰੀਬਨ ਤੁਹਾਨੂੰ ਮੱਝਾਂ ਝੋਟੀਆਂ ਵੇਖਣ ਦੇ ਵਿੱਚ ਨਜ਼ਰ ਆਉਣਗੀਆਂ। ਤਕਰੀਬਨ ਜਿਹੜੇ ਪਸ਼ੂ ਵਪਾਰ ਵਾਲੇ ਐਨੀਮਲ ਨੇ, ਤਕਰੀਬਨ 3 ਤੋਂ 4 ਨਗ ਜਿਹੜੇ ਹੁੰਦੇ ਆ ਤਕਰੀਬਨ ਇੱਥੇ ਵਿਕਾਊ, ਵੀਰ ਹੁਣੀ ਲਿਆ ਕੇ ਅੱਗੋਂ ਸੇਲ ਕਰਦੇ ਆ। ਠੀਕ ਆ ਜੀ। ਬਾਕੀ ਆਲਮੋਸਟ ਜਿੰਨੇ ਪਸ਼ੂ ਆ ਵਧੀਆ ਬਰੀਡ ਦੇ ਵਿੱਚ ਆ, ਚੰਗੀਆਂ ਮੱਝਾਂ ਝੋਟੀਆਂ ਨੇ ਵੀਰ ਹੁਣਾਂ ਦੇ ਕੋਲ। ਘੱਟੋ ਘੱਟ ਵੀ niliravi ਦੀ ਗੱਲ ਕਰੀਏ ਤਾਂ niliravi ਦੇ ਪਸ਼ੂ ਵੀ ਇਸ ਘਰੇ ਹੈਗੇ ਆ। ਤੇ ਪਹਿਲਾਂ ਵੀਰ ਹੁਣਾਂ ਨੇ ਜਿਹੜਾ ਕੰਮ ਹੈਗਾ ਤਕਰੀਬਨ ਵਹਿੜਾਂ ਦੇ ਉੱਪਰ ਕੀਤਾ ਸੀਗਾ ਤੇ ਹੁਣ ਤਕਰੀਬਨ ਜਿਹੜਾ ਤਵੱਜੋ ਹੈਗੀ ਆ, ਪਹਿਲ ਆ ਜ਼ਿਆਦੀ, ਉਹ ਮੱਝਾਂ ਦੇ ਉੱਪਰ ਵਰਕ ਕਰਨ ਦੀ ਆ। ਇਸ ਕਰਕੇ ਜਿਹੜੀ 18-19 ਲੀਟਰ ਵਾਲੀ ਮੱਝ ਵੀ ਆ ਨਾਰਮਲੀ ਇਸ ਘਰੇ ਹੈਗੀ ਆ niliravi ਦੀ, ਉਹਦੇ ਵਿੱਚੋਂ ਬੱਚੇ ਵੀ ਪ੍ਰੋਪਰ ਆਏ ਨੇ। ਠੀਕ ਹੈ ਜੀ। ਤੇ ਅੱਜ ਜਿਹੜੇ ਐਨੀਮਲ ਤੁਹਾਨੂੰ ਆਪਾਂ ਦਿਖਾਉਣੇ ਆ, ਤਕਰੀਬਨ 3 ਮੱਝਾਂ ਝੋਟੀਆਂ ਦਿਖਾਵਾਂਗੇ, 3 ਮੱਝਾਂ ਦਿਖਾਵਾਂਗੇ ਤੇ ਇੱਕ ਵੈੜ ਦੋਸਤੋ ਤੇ 2 ਵੱਛੀਆਂ ਹੋਣਗੀਆਂ ਛੋਟੀਆਂ, ਕੋਈ ਸਵਾ ਸਾਲ ਦੀ ਆ, ਕੋਈ 6 ਮਹੀਨੇ ਦੀ ਆ, 2 ਵੱਛੀਆਂ ਦੀ ਜੋੜੀ ਹੋਵੇਗੀ। ਚਾਹਵਾਨ ਵੀਰ ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਆ ਤਸੱਲੀ ਦੇ ਨਾਲ ਨਰਕ ਪਰਖ ਕਰਨ ਤੋਂ ਬਾਅਦ ਜਿਹੜੇ ਪਸ਼ੂ ਐਨੀਮਲ ਖਰੀਦ ਸਕਦੇ ਹੋ। ਠੀਕ ਹੈ ਜੀ। ਤੇ ਗੱਲਬਾਤ ਲਈ ਆਪਾਂ ਵੀਰ ਦੇ ਕੋਲ ਚੱਲਦੇ ਹਾਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਠੀਕ ਆ, ਆਜੋ ਵੀਰ ਜੀ ਸਾਹਮਣੇ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰੇ ਵੀਰਾਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ ਜੀ, ਸ਼ੁਕਰੀਆ ਕਰਦੇ ਹਾਂ ਜੀ ਤੁਹਾਡਾ।
ਠੀਕ ਆ। ਸੋ ਵੀਰ ਜੀ, ਇੱਕ ਆਪਣੇ ਜਿਹੜੇ ਭੈਣ ਭਰਾ ਨਵੇਂ ਜੁੜੇ ਆ, ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਹਾਂਜੀ, ਮੇਰਾ ਨਾਮ ਜੀ ਰਵੀਸ਼ੇਰ ਸਿੰਘ, ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਆਪਾਂ ਨੂੰ ਤਰਨਤਾਰਨ ਪੈਂਦਾ ਜੀ।
ਹਾਂਜੀ, ਠੀਕ ਹੈ ਜੀ।
ਤੇ ਤਰਨਤਾਰਨ ਤੋਂ ਤਕਰੀਬਨ ਮਤਲਬ ਤਰਨਤਾਰਨ ਤੋਂ ਝਬਾਲ ਰੋਡ 'ਤੇ ਹੈਗਾ ਜੀ, ਵਿਚਕਾਰ ਸੈਂਟਰ ਜੀ। ਤਰਨਤਾਰਨ ਸਾਨੂੰ ਪੈਂਦਾ ਵਾ 10 ਕਿਲੋਮੀਟਰ, ਝਬਾਲ ਪੈਂਦਾ ਜੀ 7 ਕਿਲੋਮੀਟਰ।
ਠੀਕ ਹੈ ਜੀ।
ਤਰਨਤਾਰਨ ਤੋਂ ਝਬਾਲ ਰੋਡ 'ਤੇ ਮਤਲਬ ਪਹਾੜ ਵਾਲੇ ਬੰਨੇ ਆਪਣਾ ਮਤਲਬ 3-4 ਕਿਲੋਮੀਟਰ 'ਤੇ ਹੈ ਜੀ।
ਬਿਲਕੁਲ। ਤੇ ਰਵੀ ਵੀਰ ਜੀ, ਨੇੜੇ ਤੇੜੇ ਪਿੰਡ ਹੋਰ ਕਿਹੜੇ ਕਿਹੜੇ ਹੈਗੇ ਆਪਣੇ?
ਇੱਕ ਤੇ ਆਪਣੇ ਪਿੰਡ ਮੰਨਣ ਪਿੰਡ ਆ ਜਾਂਦਾ ਜੀ ਨਾਲ, 4 ਕਿਲੋਮੀਟਰ ਦੇ ਜੌਹਲ ਪਿੰਡ ਆ, ਨੂਰ ਦੀ ਆ ਜੀ।
ਬਿਲਕੁਲ। ਠੀਕ ਆ।
ਹਾਂਜੀ ਹਾਂਜੀ। ਇੱਕ ਪੰਡੋਰੀ ਹਸਣ ਹੈ, ਇੱਦਾਂ ਪੰਡੋਰੀਆਂ ਪੈਂਦੀਆਂ, ਪੰਡੋਰੀਆਂ ਮਤਲਬ ਮਸ਼ਹੂਰ ਆ, 5 ਪੰਡੋਰੀਆਂ ਜੀ ਆਪਣੇ ਲਾਗੇ।
ਬਿਲਕੁਲ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਅਜੇ ਰਵੀ ਵੀਰ, ਆਪਣੇ ਕੋਲ ਐਨੀਮਲ ਮੈਂ ਜਿੱਦਾਂ ਦੱਸਤਾ ਵੀ 6 ਨਗ ਨੇ, 2 ਵੱਛੀਆਂ ਜੋੜੀ ਆ, ਛੋਟੀਆਂ ਵੱਛੀਆਂ, ਇੱਕ ਵੈੜ ਹੈਗੀ ਆਪਣੇ ਕੋਲ ਤੇ 3 ਮੱਝਾਂ ਨੇ ਅੱਜ।
ਹਾਂਜੀ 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 ਹਾਂਜੀ
ਠੀਕ ਆ। ਤੇ ਮੈਂ ਜਿੱਦਾਂ ਦੱਸਤਾ ਵੀ ਆਪਾਂ ਖਾਸ ਤੌਰ ਤੇ ਮੱਝਾਂ ਦੇ ਉੱਪਰ ਹੀ ਕੰਮ ਕਰਦੇ ਪਏ। ਪਹਿਲਾਂ ਇੱਕ ਗਾਵਾਂ ਦਾ ਕਾਊ ਦਾ ਗਾਵਾਂ ਦਾ ਫਾਰਮ ਸੀ ਆਪਣਾ ਵੱਡਾ।
ਹਾਂਜੀ। ਇਹ ਨਾ ਮਤਲਬ ਸਟਾਰਟਿੰਗ ਆਪਾਂ ਵੇਖੋ ਜੀ 2016 ਦੇ ਵਿੱਚ ਕੀਤੀ ਸੀ ਜੀ।
ਠੀਕ ਆ। ਹਾਂਜੀ।
ਤੇ ਮਤਲਬ ਉਦੋਂ ਆਪਾਂ ਗਾਵਾਂ ਦਾ ਕੰਮ ਕੀਤਾ ਸੀ ਤੇ ਤਕਰੀਬਨ ਤਕਰੀਬਨ ਮਤਲਬ ਇੱਥੋਂ ਦਾ ਵਾਤਾਵਰਨ ਜਿਹੜਾ ਉਹਦੇ ਅਨੁਕੂਲ ਨਹੀਂ ਹੈਗਾ ਜੀ, ਤੇ ਮੈਨੂੰ ਜਾਣਕਾਰੀ ਨਹੀਂ ਸੀ।
ਹਾਂਜੀ। ਹੂੰ ਹੂੰ
ਚਲੋ ਕਰਦਿਆਂ ਕਰਦਿਆਂ ਤੇ ਕਾਫੀ ਉਲਟ ਪੁਲਟ ਹੋਣ ਤੋਂ ਬਾਅਦ ਅਸੀਂ 5-4 ਸਾਲ ਹੋ ਗਏ ਹੁਣ ਜਿਹੜਾ ਵਾ ਸਾਮਲਟੇ ਮਤਲਬ ਨਾਲ ਆਪਾਂ ਮੱਝਾਂ ਦਾ ਵੀ ਕਰਦੇ ਸੀ ਪਹਿਲਾਂ ਥੋੜ੍ਹਾ ਬਹੁਤ, ਪਰ ਮੇਨ ਗਾਵਾਂ ਦਾ ਸੀਗਾ ਜੀ।
ਹੂੰ ਜੀ।
ਉਹ ਤੋਂ ਬਾਅਦ ਫਿਰ ਆਪਾਂ ਮਤਲਬ ਮੱਝਾਂ ਵਾਲੇ ਬੰਨੇ ਆ ਗਏ ਜੀ 3-4 ਸਾਲ ਤੋਂ।
ਬਿਲਕੁਲ।
ਹਾਂਜੀ, ਗਾਵਾਂ ਦਾ ਘਟਾਤਾ, ਗਾਵਾਂ ਦਾ ਥੋੜ੍ਹੀਆਂ ਰਹਿ ਗਈਆਂ, ਇੱਕ ਦੋ ਮਤਲਬ ਗਾਵਾਂ ਰਹਿ ਗਈਆਂ ਜਿਹੜੀਆਂ ਇੰਨੀਆਂ ਕੁ ਰੱਖਣੀਆਂ ਪੈਂਦੀਆਂ ਨਾਲ ਜੀ।
ਬਿਲਕੁਲ ਤੇ ਬਿਲਕੁਲ ਬਿਲਕੁਲ ਜੀ।
ਇੱਕ ਉਹ ਵੈੜ ਸੂਈ ਆਪਣੀ ਪਹਿਲਣ ਜੀ। ਹਾਂਜੀ
ਇੱਕ ਡੇਅਰੀ ਫਾਰਮਿੰਗ ਜਾਂ ਡੇਅਰੀ ਧੰਦੇ ਦੇ ਨਾਲ ਨਾਲ ਇੱਕ ਵਪਾਰ ਦਾ ਕੰਮ ਵੀ ਨਾਲ ਜਾਰੀ ਕਰ ਲਿਆ।
ਹਾਂਜੀ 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 ਹਾਂਜੀ, ਨਾਲ ਜੇ ਦੋ ਚਾਰ ਇੱਕ ਦੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ, ਰਹਿੰਦੇ ਰਹਿੰਦੇ।
ਠੀਕ ਆ, ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ,
ਠੀਕ ਆ, ਤੇ ਆਪਾਂ ਵੀਰ ਜੀ ਕਰੀਏ ਸਟਾਰਟ। ਅੱਜ ਕਿੰਨੇ ਨਗ, ਜਿਹੜੀ ਮੱਝ ਝੋਟੀ ਤੋਂ ਆਪਾਂ ਸਟਾਰਟ ਕਰਨਾ, ਆਜੋ ਲੈ ਚੱਲਦੇ ਆਪਾਂ ਵੀਰਾਂ ਨੂੰ ਉਧਰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਇਸ ਪਹਿਲੇ ਨੰਬਰ ਵਾਲੀ ਤੋਂ ਆਪਾਂ ਸਟਾਰਟ ਕਰ ਲਈਏ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਵੀਰ ਜੀ ਆਹ ਝੋਟੀ ਆ ਗਈ ਆ, ਠੀਕ ਆ, ਠੀਕ ਆ ਰਵੀ ਭਾਈ, ਆ ਜਿਹੜੀ ਇਹ ਝੋਟੀ ਆਪਣੇ ਕੋਲ ਆ, ਇਹ ਫਿਲਹਾਲ ਮਤਲਬ ਕਿ ਆਪਣੇ ਘਰ ਦੀ ਬਰੀਡ ਦੇ ਵਿੱਚੋਂ ਹੀ ਆ?
ਹਾਂਜੀ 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 ਹਾਂਜੀ, ਬਿਲਕੁਲ ਜੀ। ਸਾਡੇ ਕੋਲ ਇੱਕ ਨਾ ਇਹ ਬੂਰੀ ਮੱਝ ਸੀ ਜੀ, ਤੇ ਬੂਰੀ ਮੱਝ ਤਕਰੀਬਨ 17-18 ਮਤਲਬ ਲੀਟਰ ਸੀ, ਮਧਰੀ ਮੱਟੀ ਦੀ, ਇਹਦੇ ਨਾਲੋਂ ਮਧਰੀ ਮੱਟੀ ਦੀ ਮਤਲਬ ਚੌੜੀ ਕਾਫੀ ਸੀ, ਤੇ 17-18 ਉਹਦੀ ਇੱਕ ਕੱਟੀ ਆ ਜੀ ਮਤਲਬ।
ਹਾਂਜੀ ਜੀ।
ਇਹ ਹਾਂ ਲੋਹੀ ਆਪਾਂ ਕਹਿ ਲਈਏ ਇਹਨੂੰ, ਤੇ ਤਕਰੀਬਨ 5-4 ਦਿਨ ਰਹਿੰਦੇ ਆ ਜੀ ਸੂਣ ਦੇ ਵਿੱਚ, ਤੇ ਮਤਲਬ ਹੈ ਤੇ ਬੜੀ ਸੋਹਣੀ ਆ, ਤੇ ਯੈਸ ਨੋ ਜਿਹਾ ਕਦੀ ਆਰਡਰ ਦਾ ਵੀ ਰੱਖ ਲਈਏ ਪਹਿਲਣ ਆ।
ਉਹਦੀ ਕੱਟੀ ਆ। ਹਾਂ, ਲੋਹੀ ਨਸਲ। ਹਾਂ ਹਾਂ, ਬਿਲਕੁਲ। ਹਾਂ, ਬਲਕਿ ਦੋ ਡਿਸੀਜਨ ਜੋ ਹੋਏ ਪਏ ਆ ਵੀ ਰੱਖ ਲਈਏ ਜਾਂ ਸੇਲ ਕਰ ਦਈਏ, ਕਿਉਂਕਿ ਮਦਰ ਦਾ ਰਿਕਾਰਡ ਕਿੰਨਾ ਸੀ ਇਸਦਾ ਜੀ?
ਹਾਂਜੀ ਹਾਂਜੀ, ਤੇ ਇਹ ਤਕਰੀਬਨ ਅਸੀਂ ਹਾਂਜੀ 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 ਹਾਂਜੀ। ਇਹ ਤਕਰੀਬਨ 17-18 ਲੀਟਰ ਦੀ ਹੀ ਮਤਲਬ ਆਪਣੀ ਪੀਕ ਤੇ ਜਦੋਂ ਜਾਂਦੀ ਸੀ ਜੀ, ਤੇ ਫਿਰ ਉਹਦਾ ਦੁੱਧ ਬੜਾ ਲੰਮਾ ਸੀ, ਤਕਰੀਬਨ ਤਕਰੀਬਨ ਮਤਲਬ ਅਖੀਰ ਤੱਕ 2-2.5 ਮਹੀਨੇ ਜਿਹੜੀ ਉਹ ਡਰਾਈ ਕਰਨੀ ਪੈਂਦੀ ਸੀ, ਤੇ ਅਖੀਰ ਤੱਕ ਫਿਰ ਉਹਦਾ ਦੁੱਧ ਮਤਲਬ ਲੰਮਾ ਦੁੱਧ ਸੀ ਜੀ।
ਠੀਕ ਆ। ਹਾਂ, ਬਿਲਕੁਲ।
ਉਹ niliravi ਪੂਰੀ ਦੇ ਵਿੱਚ ਸੀ, ਤੇ ਮਤਲਬ ਇਹ ਕੁਝ ਸੀਮਨ ਸਾਨੂੰ ਉਦੋਂ ਜਾਣਕਾਰੀ ਨਹੀਂ ਸੀ, ਜਾਂ ਚਲੋ ਮਤਲਬ ਆਪਣੇ ਨੂੰ ਤਾਂ ਵਧੀਆ ਭਰਾਏ ਆ, niliravi ਦੇ ਭਰਾਇਆ ਸੀ, ਤੇ ਪਰ ਮਤਲਬ ਲੋਹੀ ਆ ਗਈ ਆ ਜੀ, ਮਤਲਬ ਲੋਹੀ ਕੱਟੀ ਵਾ, ਬਾਕੀ ਸਾਫ ਸੂਫ ਬੜੀ ਆ ਜੀ, ਵੇਖੋ ਥਣਾਂ ਦੀ ਐ ਕੁਆਲਿਟੀ।
ਹਾਂ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ, ਹਰ ਪਾਸਿਓਂ ਜਿਹੜਾ ਦੋਸਤੋ ਤੁਸੀਂ ਦੇਖ ਕੇ ਚੈੱਕ ਕਰੋ।
ਹਾਂਜੀ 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 ਹਾਂਜੀ।
ਇਰਾਦੇ ਦੋ ਨੇ ਬਾਈ ਹੋਰਾਂ ਦੇ, ਮਨ ਦੋ ਬਣੇ ਆ ਵੀ ਸੇਲ ਕਰ ਲਈਏ ਜਾਂ ਨਾ ਕਰ ਲਈਏ, ਠੀਕ ਆ। ਕਿਉਂਕਿ ਬਰੀਡ ਦੇ ਵਿੱਚ ਆ ਜਿਹੜੀ ਮਦਰ ਚੰਗੀ ਮਿਲਕਿੰਗ ਤੇ ਸੀਗੀ, ਕੋਈ ਵਧੀਆ 16-17 ਪਲੱਸ ਤੋਂ ਵਧੀਆ ਚੰਗੀ ਮਿਲਕਿੰਗ ਤੇ ਇਸ ਦੀ ਜਿਹੜੀ ਮਦਰ ਸੀ। ਆਪ ਜਿਹੜੀ ਲੋਹੀ ਦੇ ਵਿੱਚ ਆ, ਮਦਰ ਇਸ ਦੀ ਜਿਹੜੀ niliravi ਦੇ ਵਿੱਚ ਸੀਗੀ, ਠੀਕ ਆ। ਤੇ ਸੂਆ ਦੂਜਾ ਸੂਣਾ ਜੀ ਨੇ, ਪਹਿਲਣ ਝੋਟੀ ਆ।
ਨਹੀਂ, ਪਹਿਲਣ ਆ ਜੀ, ਪਹਿਲਣ ਆ, ਥੋੜੀ ਵੱਧ ਕੇ ਮਤਲਬ ਬਾਕੀ ਸੂਈ ਹੋਊਗੀ, ਬਾਕੀ ਖਾਣਾ ਖੁਣਾ ਦੀ ਬੜੀ ਸਾਫ਼ ਹੈ ਜੀ, ਵੇਖੋ।
ਹਾਂ ਹਾਂ, ਪਹਿਲਣ ਝੋਟੀ ਜਿਹੜੀ ਆ ਦੋਸਤੋ ਸੋਹਣੀ ਆ ਤੇ ਬਿਲਕੁਲ ਲਾਲ ਲਾਲ ਸੂਹਾ, ਜਿਵੇਂ ਆਪਾਂ ਕਹਿ ਲਈਏ ਨਾ ਹਵਾਨਾ ਬਿਲਕੁਲ।
ਹਾਂਜੀ ਹਾਂਜੀ, ਪਹਿਲਣ ਝੋਟੀ ਹੈ ਜੀ। ਹਾਂਜੀ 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 ਹਾਂਜੀ,
ਤੇ ਲੋਹੀ ਦੇ ਵਿੱਚ ਜਿੱਦਾਂ ਆਪਾਂ ਦੇਖਦੇ ਹੁੰਦੇ ਆ ਵੀ ਤਕਰੀਬਨ ਲੱਤਾਂ ਤੋਂ ਵੀ ਤਕਰੀਬਨ ਜਿਹੜੀ ਹੈਗੀ ਦੋਸਤੋ ਗ੍ਰੇ ਕਲਰ ਦੇ ਵਿੱਚ ਥੋੜਾ ਜਿਹਾ ਕੰਟਰਾਸਟ ਹੋ ਜਾਂਦਾ। ਤੇ ਬਾਕੀ ਥਣਾ ਥੁਣਾ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਸੋਹਣਾ ਚੰਗਾ ਥਾਣਾ ਝੋਟੀ ਦਾ, ਠੀਕ ਆ।
ਵਿਰਲਾ ਮੁਰਲਾ ਬਹੁਤ ਹੈ ਜੀ।
ਵਿੱਥ ਵਿਰਲ ਚੰਗੀ ਆ। ਬਾਕੀ ਜੇਕਰ ਮਦਰ ਦੇ ਮਿਲਕ ਰਿਕਾਰਡ ਦੇਖੀਏ ਤੇ ਉਹ ਵੀ ਬਹੁਤ ਸੋਹਣਾ ਸੀਗਾ। ਫਿਲਹਾਲ ਇਸ ਦਾ ਹੁਣ ਸੇਲ ਕਰਨ ਦਾ ਜੇਕਰ ਵੀਰ ਜੀ ਕੋਈ ਇਰਾਦਾ ਹੁੰਦਾ ਜਾਂ ਕਿਤੇ ਆਪਣਾ ਫੈਸਲਾ ਲੈਣੇ ਆ ਤੇ ਜ਼ਰੂਰ ਸਾਂਝਾ ਕਰੋਗੇ ਕੋਈ ਰੇਟ ਜਾਂ ਫੋਨ ਤੇ ਕਰ ਲਓਗੇ?
ਹਾਂਜੀ ਹਾਂਜੀ ਇਹ ਆਪਾਂ ਫੋਨ ਤੇ ਕਰ ਲਾਂਗੇ ਜੀ ਰੇਟ, ਜੀ ਮਤਲਬ ਮੈਨੂੰ ਸੂਟੇਬਲ ਲੱਗਾ ਤੇ ਵੇਖ ਲਾਂਗੇ।
ਬਿਲਕੁਲ।
ਤੇ ਹਾਂਜੀ ਹਾਂਜੀ।
ਠੀਕ ਆ।
ਤੇ ਬਾਕੀ ਆਹ ਹੈਗੀ ਆ ਜੀ, ਇੱਕ ਆਹ ਝੋਟੀ ਆ।
ਹਾਂਜੀ, ਇਹ ਝੋਟੀ ਦਾ ਕੀ ਹੈਗਾ ਜੀ ਵੇਰਵਾ?
ਇਹ ਮੈਂ ਕਿ ਦੂਜੇ ਸੂਏ ਸੂਣੀ ਹੈ ਜੀ।
ਠੀਕ ਆ।
ਤੇ ਪਹਿਲੇ ਸੂਏ ਤਕਰੀਬਨ 11 ਤੋਂ ਪਲੱਸ ਰਹੀ, 12 ਤੋਂ ਅੰਦਰ ਰਹੀ, ਮਤਲਬ 11 12 ਦੇ ਅੰਦਰ ਵਿੱਚ ਦੇ ਦਰਮਿਆਨ ਰਹੀ ਜੀ।
ਠੀਕ ਹੈ ਜੀ।
ਤੇ ਬਾਕੀ ਮਤਲਬ ਸਫਾਈਆਂ ਸਫੂਈਆਂ ਬੜੀਆਂ ਬਰੀਕੀਆਂ ਬਰੂਕੀਆਂ ਵੇਖੋ, ਐ ਸੀਲ ਸੂਲ ਮਤਲਬ ਵਧੀਆ ਰਿਕਾਰਡ ਵਾਲੀ ਆ।
ਬਿਲਕੁਲ।
ਕੀ ਆਸ ਹੈ ਕਿ ਮਤਲਬ 14 ਤੋਂ ਪਲੱਸ ਜਾਊਗੀ।
ਹਾਂ, ਬਾਕੀ ਝੋਟੀਆਂ ਜਾਂ ਮੱਝਾਂ ਐਵੇਂ ਆ ਬਾਈ, ਇੱਕ ਥੋੜਾ ਸਾਂਭ ਸੰਭਾਲ ਦਾ ਫਰਕ ਹੋ ਜਾਂਦਾ, ਪੂਰੀਆਂ ਰਾਜੀ ਸੋਹਣੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਦਿੱਖ ਦੁੱਖ ਪੂਰੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਸ਼ੌਂਕ ਨਾਲ ਹੀ ਪਾਲੀਆਂ ਜੀ, ਮਤਲਬ ਸ਼ੌਂਕ।
ਤੇ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਤੇ ਹਾਂ, ਦੂਜੇ ਸੂਏ ਦਿਨ ਤਕਰੀਬਨ ਮੈਨੂੰ ਲੱਗਦੀ ਹੈ ਸੰਧੂ ਸਾਹਿਬ ਮਤਲਬ 10-12 ਦਿਨ ਲੈ ਜੂਗੀ ਜੀ।
ਤੇ ਸੂਆ ਮਤਲਬ ਕਿ ਹੁਣ ਦੂਜਾ, ਤੇ ਦਿਨ ਕਿੰਨੇ ਕੁ ਲੈ ਜੂ ਅਜੇ? ਬਿਲਕੁਲ ਜੀ।
ਮਤਲਬ 10 ਦਿਨ ਖੜੂਗੀ। ਬਣੂ ਬਣੂਗੀ ਬੜੀ ਜੀ, ਮਤਲਬ ਵੇਖੋ ਨੋਕ ਵਾਲਾ ਥਣ ਲੱਗਾ ਵਾ, ਹਰ ਪੱਖੋਂ ਮਤਲਬ ਬਹੁਤ ਕੁਆਲਿਟੀ ਆ।
ਬਾਕੀ ਹਜੇ 10 ਕੁ ਦਿਨ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਮੂੰਹ ਮੱਥੇ ਤੁਸੀਂ ਚੈੱਕ ਕਰਿਓ।
ਝੋਟੀ ਜਿਹੜੀ ਆ ਦੋਸਤੋ ਤਕਰੀਬਨ ਦੂਜਾ ਸੂਆ ਸੂਣੀ ਆ ਤੇ ਬਿਲਕੁਲ 10 ਕੁ ਦਿਨ ਦਾ ਸਮਾਂ ਵੀਰਾਂ ਦਾ ਵੀ ਲੈ ਜੂ। ਬਾਕੀ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਜਿਹੜੀ ਵੇਣ ਹੈਗੀ ਦੋਸਤੋ ਕਾਫੀ ਵੱਟ ਵੁੱਟ ਜਿਵੇਂ ਨਾ ਵੀ ਟੇਢੀ ਮੇਢੀ ਪੂਰੇ ਵੱਟਾਂ ਵੁੱਟਾਂ ਵਾਲੀ ਮਿਲਕ ਵੇਨ ਆ।
ਹਾਂਜੀ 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 ਹਾਂਜੀ। ਬਾਕੀ ਵਿਰਲਾ ਮੁਰਲਾਂ ਦੇ ਵੀ ਉਹ ਨੋਕ ਵਾਲਾ ਥਣ ਲੱਗਾ ਜੀ।
ਠੀਕ ਆ। ਤੇ ਥਣ ਬਹੁਤ ਸੋਹਣਾ, ਠੀਕ ਆ ਜੀ। ਨੋਕ ਵਾਲਾ ਵੀਰਾਂ ਦਾ ਵੀ ਥਣ ਤੇ ਕੁਆਲਿਟੀ ਚੰਗੀ ਓਵਰਆਲ।
ਹਾਂਜੀ ਹਾਂਜੀ
ਪਿੱਠ ਪੁੱਠੇ ਤੋਂ ਤੁਸੀਂ ਵੇਖ ਕੇ ਚੈੱਕ ਕਰੋ, ਚੰਗਾ ਸੋਹਣਾ ਪਿੱਠ ਪੁੱਠਾ, ਰਾਜੀ ਜਿਹੜੀ ਆ ਚੌੜਾਈ ਦੇ ਵਿੱਚ ਥੱਬਿਆਂ ਦੇ ਥੱਬਿਆਂ ਮਗਰ।
ਹਾਂਜੀ।
ਤੇ ਸੂਆ ਦੂਜਾ ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਠੀਕ ਆ।
ਮਤਲਬ ਤਕਰੀਬਨ 8-10 ਦਿਨ ਲੈ ਜਾਊ ਜੀ, ਪਰ ਇਹਨਾਂ ਜਿੰਨੇ ਦਿਨ ਵੱਧ ਲੈ ਜਾਊ ਬਣ ਜਾਊ ਜੀ ਬੜੀ ਉਨੀ।
ਹੂੰ ਹੂੰ
ਮੂੰਹ ਦਾ ਚਿਹਰੇ ਤੋਂ ਖਾ
ਬਾਕੀ ਆਹ ਵਿਖਾਓ ਜੀ, ਫੇਸ ਵੀ ਦਿਖਾ ਦਿਓ। ਠੀਕ ਆ।
ਹਾਂਜੀ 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 ਹਾਂਜੀ
ਕੱਦ ਕਾਠ ਜਿਹੜਾ ਦੋਸਤੋ ਪੂਰਾ ਹੈਗਾ। ਠੀਕ ਆ। ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਬੇਸ਼ੱਕ ਪਸ਼ੂ ਪੈਂਦੇ ਆ, ਤਕਰੀਬਨ ਵਧੀਆ ਸੋਹਣੇ ਕੱਦ ਕਾਠ ਦੇ ਵਿੱਚ, ਜ਼ੋਰ ਦੇ ਵਿੱਚ ਹੈਗੀ ਆ ਪੂਰੀ ਝੋਟੀ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਕੁਆਲਿਟੀ ਤੁਸੀਂ ਫੇਸ ਦੀ। ਠੀਕ ਆ। ਹਾਂ, ਤੋਰ ਲਈਏ ਵੀਰ, ਤੋਰ ਲਓ ਜੀ। ਠੀਕ ਆ। ਮਿਲਕਿੰਗ ਵੀਰ ਫਿਰ ਰਵੀ ਬਾਈ ਕਿੰਨੀ ਕੁ ਕਰਾ ਦਿੱਤੀ ਸੀ ਪਹਿਲੇ ਸੂਏ ਨੇ?
ਇਹ ਮਤਲਬ ਜੀ ਇਹ 11 ਤੋਂ ਪਲੱਸ ਰਹੀ ਹੈ ਤੇ 12 ਤੋਂ ਅੰਦਰ ਰਹੀ ਜੀ, ਮਤਲਬ 11 12 ਦਰਮਿਆਨ 'ਚ ਹੀ ਰਹੀ ਜੀ।
ਮਤਲਬ ਕਿ 11 12 ਐਵਰੇਜ ਜਿਹੜੀ ਆ।
ਹਾਂਜੀ, ਬਾਕੀ ਇਹ ਪਿਛਲੀ ਦੀ ਲੱਸੀ ਹੈ ਕਿ ਚੜਾਈ ਚੜੂਈ ਬੜੀ ਹੋ ਗਈ ਆ ਜੀ।
ਹਾਂ ਹਾਂ, ਨਹੀਂ ਬਿਲਕੁਲ ਜੀ।
ਤੇ ਆਸ ਹੈ ਕਿ ਮਤਲਬ 14 14 ਤੋਂ ਪਲੱਸ ਕਰਨਾ ਚਾਹੀਦਾ ਵਾ, ਮਤਲਬ ਜਿੱਦਾਂ ਪਿਛਲੇ ਸਾਲ ਹੀ। ਤੇ ਮਤਲਬ ਬਾਕੀ ਪਿੱਠ ਪੁੱਠ ਦੀ ਵੇਖੋ ਚੰਗੀ ਆ, ਬਣਾਵਟ ਬਣਾਵਟ ਤੁਸੀਂ ਵੇਖੋ ਹਰ ਪੱਖੋਂ ਆਪ ਬਟਨ ਬੁਟਨ ਵੀ ਸਾਰੇ ਹੈਗੇ ਆ, ਮਤਲਬ ਜਿਹੜੀ ਕੁਆਲਿਟੀ ਹੈਗੀ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ। ਨਹੀਂ, ਓਵਰਆਲ ਚੰਗੀ ਆ, ਕਿਉਂਕਿ ਇਹ ਨਾ ਵੀ ਸੇਵਾ ਨਾਲ ਆ, ਜੇ ਅਗਲੇ ਸੂਬੇ ਦੇ ਵਿੱਚ ਸੇਵਾ ਪ੍ਰੋਪਰ ਪਸ਼ੂ ਦੀ ਪੂਰਾ ਰਾਜੀ ਹੋਵੇ ਤਾਂ ਦੁੱਧ ਦੀ ਚੰਗੀ ਉਮੀਦ ਕੀਤੀ ਜਾਂਦੀ ਹੈ।
ਹਾਂਜੀ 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 ਹਾਂਜੀ।
ਇਹਦਾ ਫਿਰ ਮੁੱਲ ਕਿੰਨਾ ਬਈ ਕਰਤਾ?
ਇਹਦਾ ਮੁੱਲ ਸੰਧੂ ਸਾਹਿਬ 85,000 ਕੀਤਾ ਜੀ।
85 ਆ।
ਹਾਂਜੀ ਹਾਂਜੀ। ਤੇ ਉਹਦੇ ਵਿੱਚੋਂ ਮਤਲਬ 1000 ਰੁਪਇਆ ਛੋੜ ਕਰ ਦਾਂਗੇ ਜੀ।
ਠੀਕ ਆ ਜੀ।
ਹਾਂਜੀ ਹਾਂਜੀ
85,000 ਦੇ ਵਿੱਚੋਂ 1000 ਰੁਪਈਆ ਛੋਟ ਆ ਦੋਸਤੋ।
ਹਾਂਜੀ।
ਠੀਕ ਆ।
ਹਾਂ, ਹਾਂਜੀ ਹਾਂਜੀ
ਤੇ ਝੋਟੀ ਸੈਕਿੰਡ ਟਾਈਮਰ ਸੂਣ ਵਾਲੀ ਆ ਬਿਲਕੁਲ, ਤੇ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ
ਬਾਕੀ ਬਣਾ ਥਣਾ ਜਿੰਨਾ ਕੁ ਅੱਜ ਦੇ ਸਮੇਂ ਬਣਾਇਆ।
ਹਾਂਜੀ
ਤੇ ਵੀਡੀਓ ਆਪਾਂ ਜਿਹੜੀ ਹੈਗੀ ਦੋਸਤੋ ਅੱਜ 11 ਫਰਵਰੀ ਨੂੰ ਤਕਰੀਬਨ ਜਿਹੜਾ ਟਾਈਮ ਆ ਦੋਸਤੋ 1 ਵਜੇ ਦਾ ਜਾਂ 12:30 ਤੋਂ 1 ਵਜੇ ਦਾ ਤੁਸੀਂ ਅਕਾਊਂਟ ਕਰ ਸਕਦੇ ਜੀ।
ਹਾਂਜੀ।
ਠੀਕ ਆ। ਤੇ ਇਸ ਤੋਂ ਬਾਅਦ ਹਾਂਜੀ ਹਾਂਜੀ।
12:37 ਹੋਈ ਜੀ।
ਤੇ ਇਸ ਤੋਂ ਬਾਅਦ ਵੀਰ ਹੋਰ ਆਪਣੇ ਕੋਲ ਅਗਲਾ ਨਗ ਕਿਹੜਾ?
ਹਾਂਜੀ, ਇੱਕ ਆਹ ਵਾ ਜੀ।
ਇਹ ਮੱਝ ਹੈ ਨਾ ਜੀ?
ਹਾਂਜੀ ਹਾਂਜੀ।
ਇਹ ਸੂਈ ਹੋਈ ਹੈ ਜੀ?
ਇਹ ਸੂਈ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਮਤਲਬ ਤੀਜਾ ਲਾ ਲਓ, ਚੌਥਾ ਲਾ ਲਓ, ਜਦੋਂ ਆਪਾਂ ਲੈਂਦੀ ਉਹ ਤੀਜੇ ਸੂਏ ਨਾਲ ਕਹਿ ਕੇ ਦਿੱਤੀ ਹੈ ਜੀ।
ਠੀਕ ਆ।
ਹਾਂਜੀ, ਤੀਜਾ ਲਾ ਲਈਏ, ਚੌਥਾ ਲਾ ਲਈਏ, ਮਤਲਬ ਇੱਥੇ ਗਿਆ।
ਠੀਕ ਹੈ ਜੀ।
ਬਾਕੀ ਇਹ ਸੰਧੂ ਸਾਹਿਬ, ਇਹ ਥਣਾਂ ਦੀ ਸਫਾਈ ਸਫੂਈ ਬੜੀ ਆ, ਮਤਲਬ ਵਿਰਲ ਵੁਰਲ ਬੜੇ ਆ, ਮਤਲਬ ਆਪਣੇ ਕੈਮਰੇ ਤੋਂ ਡਰ ਰਹੀ ਥੋੜੀ।
ਆ ਬਾਕੀ ਹਾਂ ਬਿਲਕੁਲ ਜੀ।
ਵਿਰਲ ਵੁਰਲ ਬੜੇ ਆ ਜੀ, ਮਤਲਬ ਚਵਾਈ ਤੇ ਇੰਨੀ ਜ਼ਿਆਦੀ ਆ ਨਾ ਜ਼ਬਰ, ਇਹ ਮਤਲਬ ਬਾਲਟੀ ਤੇ ਤਾਂ ਨੂੰ ਆਉਂਦੀ ਜੀ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਚਵਾਈ ਚਵੂਈ ਦੀ ਬਹੁਤ ਸਾਫ਼ ਆ। ਹਾਂਜੀ, ਸੀਲ ਠੰਡੀ, ਬਾਕੀ ਚਲੋ ਜਿੰਨੀ ਕੁ ਹੈਗੀ ਆ ਬਹੁਤ, ਅਸੀਂ ਤੇ ਕਹਾਂਗੇ ਬਹੁਤ ਵਧੀਆ ਜੀ।
ਮਤਲਬ ਕਿ ਹੁਣ 10 ਤੋਂ ਬਾਹਰ ਤੇ 11 ਦੇ ਏੜ ਗੇੜ ਹੋਵੇਗਾ।
ਹਾਂਜੀ, ਮਤਲਬ ਇਹ ਆ ਵੀ 10 ਤੋਂ ਬਾਹਰ ਆ ਜੀ ਤੇ 11 ਤੋਂ ਅੰਦਰ ਹੋਊਗਾ ਜਿਹੜਾ ਪੱਕਾ ਦੁੱਧ ਆ।
ਹਾਂਜੀ
2 ਟਾਈਮ ਚਲੋ, 3 ਚਲੋ, 4 ਚਲੋ।
ਜੀ।
ਹਾਂਜੀ।
ਤੇ ਬੱਚਾ ਇਹਦੇ ਨੀਚੇ ਕੀ ਸੀਗਾ ਜੀ?
ਬੱਚੇ ਕੱਟੀ ਆ ਜੀ।
ਕੱਟੀ ਆ, ਫੀਮੇਲ ਕਾਫ ਆ ਦੋਸਤੋ ਇਸ ਦੇ ਨੀਚੇ।
ਹਾਂਜੀ। ਫੀਮੇਲ ਕਾ, ਹਾਂਜੀ, ਹਾਂ, ਹਾਂਜੀ।
ਠੀਕ ਆ। ਇੱਕ ਮਹੀਨੇ ਦਾ ਲਾਗਾ ਤੱਕ ਜਿਹੜਾ ਸਮਾਂ ਹੈ।
ਹਾਂਜੀ, ਤਕਰੀਬਨ ਮਹੀਨੇ ਦੇ ਲਾਗੇ ਹੋ ਗਿਆ ਜੀ।
ਠੀਕ ਆ, ਮਹੀਨੇ ਦੇ ਲਾਗੇ ਤੱਕ ਵੀਰਾਂ ਦਾ ਵੀ ਸਮਾਂ ਜਿਹੜਾ ਹੈਗਾ ਆ। ਕੱਟੀ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਲਓ। ਠੀਕ ਆ, ਨੀਚੇ ਬੱਚਾ ਕੱਟੀ ਆ। ਤੇ ਚਾਹਵਾਨ ਤੁਸੀਂ ਵੀਰ ਜਿਹੜੇ ਜ਼ਰੂਰ ਸੰਪਰਕ ਬਾਈ ਰਵੀ ਦੇ ਨਾਲ ਕਰਨੇ ਆ। ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ। ਤੇ ਹਾਂ ਖੁੱਲ੍ਹ ਗਏ ਬਾਈ। ਠੀਕ ਆ, ਮੱਝ ਜਿਹੜੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੀ ਆ, ਤੋੜ ਕੇ ਦਿਖਾ ਦਿੰਦੀ, ਹਵਾਨਾ ਵਿਖਾ ਦਾਂਗੇ ਦੋਸਤੋ। ਠੀਕ ਆ, ਤੇ ਪਤਾ ਤੁਹਾਨੂੰ ਲੱਗ ਜੂਗਾ, ਨੋਰਮਲ ਦੁੱਧ ਵਾਲੇ ਪਸ਼ੂ ਦਾ ਨੋਰਮਲੀ ਪਤਾ ਲੱਗ ਜਾਂਦਾ ਆਪਾਂ ਨੂੰ। ਬਾਕੀ 10 11 10 11 ਦੇ ਦਰਮਿਆਨ ਚੱਲ ਰਹੀ ਹੈ।
ਹਾਂਜੀ। ਸੰਧੂ ਸਾਹਿਬ, ਜਿੰਨੀ ਕੁ ਮਤਲਬ ਹੈਗੀ ਆ, ਪਰ ਮਤਲਬ ਥੱਲਿਓਂ ਵੇਖੋ ਕਿੰਨੀਆਂ ਸਫਾਈਆਂ ਸਫੂਈਆਂ ਸੰਧੂ ਸਾਹਿਬ, ਕਿੱਦਾਂ ਵਿਰਲਾਂ ਦੇ ਵਿੱਚ ਅਜੇ 12:30 ਹੋਏ ਆ ਹਨਾ, ਇਹ ਤਕਰੀਬਨ 6 ਤੋਂ 6 ਲਗਾਈ ਚੱਲਦੀ ਜੀ ਆਪਣੀ।
ਹਾਂ ਨਹੀਂ, ਬੜੀ ਸਫਾਈ ਹੈ ਥੱਲਿਓ ਜੀ, ਬਿਲਕੁਲ। ਹਵਾਨੇ ਵਾਲੇ ਪਾਸਿਓਂ ਤਾਂ ਪੂਰੀ। ਹਾਂ ਹਾਂ ਹਾਂ,
12:30 ਹੋਏ, ਤੁਸੀਂ ਵੇਖ ਲਓ ਸ਼ਾਮ ਤੱਕ ਅਜੇ ਪੂਰੀ।
ਚੰਗਾ ਸੋਹਣਾ ਜਿਹੜਾ ਖੁੱਲ੍ਹਾ ਅੱਡਰ ਆ ਦੋਸਤੋ, ਵੇਖ ਕੇ ਚੈੱਕ ਕਰੋ।
ਹਾਂਜੀ, ਬਹੁਤ।
ਤੇ ਜਦੋਂ ਸ਼ਾਮ ਨੂੰ ਕਿਤੇ ਪਸ਼ੂ ਬਣਦਾ ਥਣ ਤਾਂ ਉਦੋਂ ਅਸਲ 'ਚ ਬਹੁਤ ਜ਼ਿਆਦਾ ਸਮਝ ਆ ਜਾਂਦੀ ਹੈ। ਅੱਛਾ, ਇਹਦਾ ਫਿਰ ਵੀਰ ਜੀ ਕੀ ਲੈ ਦੇ ਹੁਣ ਕਰਨਾ?
ਸੰਧੂ ਸਾਹਿਬ, ਇਹਦਾ ਰੇਟ ਕਰਦੇ ਹਾਂ 70,000 ਰੁਪਈਆ ਤੇ ਵਿੱਚੋਂ 2000 ਮਾਣ ਕਰ ਦਾਂਗੇ ਜੀ, ਮਤਲਬ 68,000 ਰੁਪਏ ਦੀ ਆਪਾਂ ਮੱਝ ਦੇ ਦਾਂਗੇ ਜੀ।
ਹਾਂ ਹਾਂ, 68,000 ਦੀ ਜੀ।
ਹਾਂਜੀ। ਤੇ ਚਵਾਈ 2 ਵਾਰ ਕਰੋ, 3 ਵਾਰ ਕਰੋ, ਇਹਦੇ ਨਾਲ ਸਾਨੂੰ ਵੀ ਸੈਟੀਸਫੈਕਸ਼ਨ ਆ ਤੇ ਅਗਲੇ ਨੂੰ ਵੀ ਆ ਜੀ ਹਨਾ।
ਠੀਕ ਆ। ਹਾਂਜੀ।
ਜਿਹਨੇ ਖਰੀਦਣੀ ਉਹਨੇ ਵੀ ਆਪਣੇ ਚਲੋ ਪਰਿਵਾਰ ਦੇ ਬੱਚੇ ਪਾਲਣੇ ਹੁੰਦੇ, ਹਰ ਇੱਕ ਬੰਦੇ ਦਾ ਮਤਲਬ ਆਪੋ ਆਪਣੇ ਬਣੇ ਆ ਜੀ ਸੰਬੰਧ ਜਿੱਦਾਂ ਵੀ ਆ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਮਤਲਬ 2 ਟਾਈਮ ਕਰੇ, 3 ਟਾਈਮ ਕਰੇ, ਤੇ ਦੁੱਧ ਮਤਲਬ 10 ਤੋਂ ਪਲੱਸ ਆ ਜੀ ਤੇ 11 ਤੋਂ ਅੰਦਰ ਆ ਜੀ।
ਬਿਲਕੁਲ। ਲਓ ਵੀ ਦੋਸਤੋ, ਚਵਾਈ ਤੁਸੀਂ ਵੀਰ ਦਾ 2 ਟਾਈਮ 3 ਟਾਈਮ ਤਸੱਲੀ ਨਾਲ ਜ਼ਰੂਰ ਕਰ ਲਿਓ। ਜਿਸ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਤਸੱਲੀ ਜ਼ਰੂਰ ਕਰ ਲਿਓ। ਚਵਾਈ ਥੱਲੇ ਹਵਾਨੇ ਦੀ ਬਹੁਤ ਸਾਫ਼ ਆ। ਠੀਕ ਆ, ਤੇ ਮੱਝ ਤੁਸੀਂ ਤੀਜੇ ਮੰਨ ਲਓ, ਚੌਥੇ ਸੂਏ ਮੰਨ ਲਿਓ। ਤੇ ਰੇਟ ਵੀਰਾਂ ਦਾ ਵੀ 70,000 ਰੁਪਇਆ ਡਿਮਾਂਡ ਆ ਤੇ 68,000 ਲਾਸਟ ਲੈ ਦੇ ਆ। 2000 ਜਿਹੜੀ ਆ ਲੈਸ ਜਿਹੜੀ ਦੋਸਤੋ ਮੌਕੇ ਦੀ ਕਰਤੀ। ਠੀਕ ਆ, ਬਾਕੀ ਆਪ ਤੁਸੀਂ ਫੋਨ ਲਗਾਉਣਾ ਤਸੱਲੀ ਕਰਨ ਵਾਸਤੇ, ਜਿਹੜਾ ਪਿੰਡ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਤੇ ਇਸ ਤੋਂ ਬਾਅਦ ਵੀਰ ਆਪਣੇ ਕੋਲ ਜਿਹੜਾ ਅਗਲਾ ਨਾਗ ਉਹ ਕਿਹੜਾ ਜੀ?
ਹਾਂਜੀ, ਇੱਕ ਹੈ ਤੋਕੜ ਗੱਭਣ ਮੱਝ ਹੈ ਜੀ ਆਪਣੇ ਕੋਲ।
ਹਾਂਜੀ, ਉਹ ਵੀ ਦਿਖਾਈਏ ਜੀ।
ਹਾਂਜੀ।
ਆਹ niliravi ਦੇ ਵਿੱਚ ਆ ਗਈ ਹੈ।
ਹਾਂਜੀ, ਟੇਢਾ ਕੱਟ ਆ ਜੀ।
ਹੂੰ ਹੂੰ ਠੀਕ ਆ। ਆ ਤੀਜੇ ਨੰਬਰ ਵਾਲੀ ਜਿਹੜੀ ਦੋਸਤੋ ਆਪਾਂ ਮੱਝ ਤੁਹਾਨੂੰ ਦਿਖਾ ਰਹੇ ਹਾਂ, ਵੇਰਵਾ ਪਾ ਕੇ ਤੁਸੀਂ ਵੀਰ ਦੇ ਨਾਲ ਗੱਲ ਕਰ ਲਿਓ।
ਹਾਂਜੀ ਹਾਂਜੀ।
niliravi ਦੀ ਮੱਝ ਆ, ਤੋਕੜ ਗੱਭਣ ਆ। ਠੀਕ ਆ, ਤੇ ਸਮਾਂ ਵੀਰ ਕਿੰਨੇ ਦੇ ਲਈ ਗੱਭ ਹੋ ਗਈ ਹੈ?
ਇਹ 4 ਮਹੀਨੇ ਦੀ ਪੱਕੀ ਹੈ ਜੀ, ਮਤਲਬ 4 ਮਹੀਨੇ ਦੀ ਇਹ ਤਕਰੀਬਨ ਤਕਰੀਬਨ ਇਸ ਵੇਲੇ 4 ਲੀਟਰ ਦੁੱਧ ਹੈ।
ਹਾਂਜੀ।
ਤੇ ਸੰਧੂ ਸਾਹਿਬ, ਮੈਂ ਤੁਹਾਨੂੰ ਇਹ ਥੋੜ੍ਹੀ ਜਿਹੀ ਗੱਲ ਵਿੱਚ ਨੋਟ ਕਰਾਉਣਾ ਵਾ।
ਹੂੰ ਹੂੰ
ਮੈਂ ਅਸਲ ਦੇ ਵਿੱਚ ਪਾਇਆ ਵਾ ਸਾਡੇ ਬਰਕਾਈ ਸੁਰਗ ਦਾ ਸਾਈਲੇਜ ਆ, ਉਹਦੇ ਫਾਇਦੇ ਤੇ ਬਹੁਤ ਆ, ਪਰ ਕੁਝ ਨੁਕਸਾਨ ਵੀ ਹੈਗੇ ਜੀ।
ਹਾਂਜੀ ਹਾਂਜੀ। ਬਰਕਾਈ ਸਰਗੋ ਦੇ।
ਹਾਂਜੀ, ਨੁਕਸਾਨ ਉਹਦੇ ਇਹ ਆ ਵੀ ਹੁਣ ਇਹ ਮੈਂ 3-4 ਦਿਨ ਹੋ ਗਏ ਮੱਝ ਲੈਂਦੀ ਆ।
ਹਾਂਜੀ।
ਇਹ ਵੇਖੋ ਮੱਝ ਬਹੁਤ ਭਾਰੀ ਆ, ਪਰ ਇਹ ਪੱਠੇ ਨਹੀਂ ਖਾ ਰਹੀ ਪੂਰੇ, ਸਾਈਲੇਜ ਗੁਜ਼ਾਰੇ ਜੋਗਾ ਕਰ ਰਹੀ ਹੈ।
ਹਾਂ ਹਾਂ,
ਇਹਨੇ ਘੱਟੋ ਘੱਟ ਹਫ਼ਤਾ ਇੱਕ ਲੈ ਜਾਣਾ ਜੀ, ਮਤਲਬ ਆਪਣੇ ਉਹਦੇ ਵਿੱਚ ਉਹ ਪ੍ਰੋਬਲਮ ਆਉਂਦੀ ਆ।
ਬਿਲਕੁਲ।
ਬਾਕੀ ਮਤਲਬ ਹੁਣ ਇਹ ਪੱਠੇ ਨਾ ਹੋਣ ਕਰਕੇ ਆ ਵੇਖੋ ਰੱਜੀ ਨਹੀਂ ਪੂਰੀ।
ਹੂੰ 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 ਹੂੰ
ਤੇ ਇਹ ਹੈ ਜੀ ਮਤਲਬ ਚਾਰ, ਇਹ ਦੋ ਟਾਈਮ ਮੈਂ ਚੋਗ ਲਈ ਆ, 4 4.5 ਲੀਟਰ ਦੁੱਧ ਆ।
ਜੀ।
ਤੇ ਹੁਣ ਮਤਲਬ ਪੱਠੇ ਘੱਟ ਖਾਣ ਕਰਕੇ ਮਤਲਬ ਹੋ ਸਕਦਾ ਵੀ ਅੱਧਾ ਪੌਣਾ ਲੀਟਰ ਘਟਿਆ ਹੋਵੇ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਦੂਜੀ ਗੱਲ 4 ਮਹੀਨੇ ਦੀ ਗੱਭਣ ਆ, ਚੈੱਕ ਪਾਸ ਹੈ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਵੈਸੇ ਦੁੱਧ ਹੁਣ ਇੱਕ ਟਾਈਮ ਦੋਵੇਂ ਟਾਈਮ ਮਿਲਦੀ ਨਾ?
ਹਾਂਜੀ ਹਾਂਜੀ, ਦੋ ਟਾਈਮ ਮਿਲਦੀ ਜੀ।
ਬਲਕਿ 5 ਲੀਟਰ ਦੇ ਏੜ।
ਹਾਂਜੀ, ਮਤਲਬ 5 ਤੋਂ ਤੁਸੀਂ ਅੰਦਰ ਲਾ ਲਓ। ਹੁਣ ਤੇ 4.5 ਲੀਟਰ ਦੁੱਧ ਹੈਗਾ ਸੀ ਜਦੋਂ ਮੈਂ ਲੈਂਦੀ ਆ।
ਠੀਕ ਆ, 4.5 ਲੀਟਰ ਜਿਹੜਾ ਦੁੱਧ ਦੋਸਤੋ ਹੁਣ ਮੌਕੇ ਦਾ ਹੈ।
ਨਹੀਂ ਨਹੀਂ, ਇਹ ਹੈਗਾ ਸੀਗਾ ਤੇ ਹੁਣ ਪੱਠੇ ਘੱਟ ਖਾ ਰਹੀ ਕਰਕੇ ਮਤਲਬ ਦੁੱਧ 'ਚ ਰੱਜੀ ਨੇ ਸੰਧੂ ਸਾਹਿਬ।
ਹਾਂਜੀ, ਬਿਲਕੁਲ, ਪੱਠੇ ਨਹੀਂ ਚੱਕੇ ਅਜੇ।
ਹਾਂਜੀ ਹਾਂਜੀ, ਪੱਠੇ ਨਹੀਂ ਚੁੱਕ ਰਹੀ, ਮਤਲਬ ਦੁੱਧ 4 4.5 ਲੀਟਰ ਮਤਲਬ ਦੇਈ ਜਾਊਗੀ ਜੀ।
ਦਈ ਜਾਊਗੇ ਦੋਨੋਂ ਟਾਈਮ, ਮਤਲਬ ਕਿ ਇਸ ਤਰ੍ਹਾਂ ਹੀ ਹਨਾ, ਥਾਪੀ ਤੇ ਹੀ ਮਿਲ ਪੈਂਦੀ ਸ਼ਾਮ ਨੂੰ।
ਹਾਂਜੀ ਹਾਂਜੀ। ਨਹੀਂ, ਹੁਣ ਮੈਂ ਮੇਰੇ ਟੀਕਾ ਲੱਗਾ ਉੱਥੋਂ ਮੈਂ ਚੋਕ ਲਿਆ, ਥਾਪੀ ਲਿਆਇਆ ਜੀ।
ਹਾਂਜੀ ਹਾਂਜੀ,
ਤੇ ਮੈਂ ਮਤਲਬ ਟੀਕਾ ਲਾਇਆ, ਮਤਲਬ ਜਾਂ ਉਹ ਸਮਝ ਲਓ ਪੱਠੇ ਨਹੀਂ ਖਾ ਰਹੀ ਜਾਂ ਮਤਲਬ ਦੂਜੇ ਥਾਂ ਤੇ ਤੁਹਾਨੂੰ ਪਤਾ ਤੋਕੜ ਡੰਗਰ ਕਰ ਜਾਂਦਾ ਜੀ।
ਕਰ ਜਾਂਦਾ ਕਰ ਜਾਂਦਾ ਜੀ।
ਹਾਂਜੀ ਹਾਂਜੀ ਹਾਂ। ਤੇ ਬਾਕੀ ਸਫਾਈਆਂ ਸਫੂਈਆਂ ਮਤਲਬ ਭੂਰ ਛਟਾ ਕੋਈ ਨਹੀਂ ਜੀ।
ਬਾਕੀ 4 ਮਹੀਨੇ ਦੀ। ਹਾਂਜੀ ਹਾਂਜੀ। ਹੂੰ ਹੂੰ
ਤੇ ਇਹ ਆ ਵੀ ਥਣਾ ਥੁਣਾ ਦੀ ਬੜੀ ਸਾਫ ਹੈ, ਚਵਾਈ ਵੀ ਬੜੀ ਲੱਗੀ ਹੈ ਜੀ।
ਬਿਲਕੁਲ। ਬਾਕੀ 4 ਮਹੀਨੇ ਦੀ ਚੈੱਕ ਪਾਸ ਆ ਨਾ ਜੀ।
ਹਾਂ, 4 ਮਹੀਨੇ ਚੈੱਕ ਪਾਸ ਹੈ ਜੀ।
ਤੇ ਟੇਢੇ ਕੱਟ ਦੇ ਵਿੱਚ ਦੋਸਤੋ niliravi ਦੀ ਜਿਹੜੀ ਮੱਝ ਆ ਵੀਰ ਉਹਨਾਂ ਦੇ ਕੋਲ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੋਕੜ ਗੱਭਣ ਬਹੁਤੇ ਵੀਰਾਂ ਦਾ ਇੱਕ ਵਿਚਾਰ ਹੁੰਦਾ ਵੀ ਤੋਕੜ ਗੱਭਣ ਆਪਾਂ ਮੱਝ ਲੈ ਲਈਏ, ਤੇ ਅੱਧੋ ਅੱਧ ਰੇਟ ਦਾ ਵੀ ਫਰਕ ਪੈ ਜਾਂਦਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਰੇਟ ਵੀ ਆਪਾਂ ਭਾਅ ਪੜਤਾ ਪੁੱਛਾਂਗੇ ਤੇ ਇੱਕ ਵਾਰੀ ਖੋਲ ਕੇ ਤੁਹਾਨੂੰ ਤੋੜ ਕੇ ਵੀ ਦਿਖਾਉਣੇ ਆਪਾਂ। ਇਹ ਵੀ ਖੋਲ ਕੇ ਦਿਖਾਈਏ ਵੀਰ ਜੀ, ਆਓ। ਠੀਕ ਆ। ਤੇ ਬਾਕੀ ਵੀਰ ਕਹਿੰਦਾ ਵੀ ਤਕਰੀਬਨ 3 ਕੁ ਦਿਨ ਹੋ ਗਏ ਇਹਨਾਂ ਨੂੰ ਲੈ ਕੇ ਆਂਦੀ ਨੂੰ, ਤੇ ਪੱਠੇ ਪੁੱਠੇ ਹਜੇ ਪੂਰਾ ਜਿਹੜਾ ਚਾਰ ਪਾਉਂਦੇ ਆ ਵੀਰ ਹੁਣੀ, ਕਿਉਂਕਿ ਅੱਗੋਂ ਪਸ਼ੂ ਹੋ ਸਕਦਾ ਪੱਠੇ ਜਾਂ ਤੂੜੀ ਤਾੜੀ ਜ਼ਿਆਦਾ ਗਿੱਝਿਆ ਹੁੰਦਾ, ਬਰਸੀਨ ਛਟਾਲੇ ਤੇ ਲੱਗਾ ਹੁੰਦਾ।
ਉਹ ਇੱਕ ਟਾਲੇ ਟੂਲੇ ਤੇ ਲੱਗੀ ਹੈ ਜੀ, ਹਨਾ। ਹਾਂਜੀ ਹਾਂਜੀ
ਤੇ ਇੱਥੇ ਜਿਹੜਾ ਚਰੀ ਦਾ ਜਿਹੜਾ ਚਾਰ ਵੀਰ ਹੁਣੀ ਪਾਉਂਦੇ ਆ ਤਕਰੀਬਨ ਉਹ ਚੱਕਿਆ ਨਹੀਂਗਾ, ਤਾਂ ਕਰਕੇ ਪਸ਼ੂ ਥੋੜ੍ਹਾ ਜਿਹਾ ਇੱਕ ਹਿਸਾਬ ਦਾ ਵੀ ਕਹਿ ਲਈਏ ਵੀ ਭੁੱਖਾ ਲੱਗਦਾ ਕਰਕੇ ਜਿਹੜਾ ਵੱਖੀਆਂ ਤੋਂ ਥੋੜ੍ਹਾ ਤੁਹਾਨੂੰ।
ਹਾਂਜੀ ਹਾਂਜੀ। ਉਹ ਚੱਕਿਆ ਨਹੀਂ। ਹਾਂਜੀ ਹਾਂਜੀ ਹਾਂਜੀ, ਮਤਲਬ ਉਹ ਛੋਟੀ ਲੱਗਦੀ ਨਹੀਂ ਤੇ ਜਿੱਡੀ ਇਹ।
ਬਾਕੀ ਕੱਦ ਕਾਠੀ ਜਿਹੜਾ ਸੋਹਣਾ ਤੇ ਵਜਨ ਵੁਜਨ ਵੇਖੋਗੇ, ਵਜਨ ਵੁਜਨ ਵੱਟਾ ਜਿਹੜਾ ਪੂਰਾ ਹੈਗਾ ਮੱਝ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਬਾਕੀ ਥੱਲਿਓਂ ਜਿਹੜਾ ਦੋਸਤੋ ਕੋਈ ਲੇਵੇ ਦੀ ਕਾਨ ਸਰ ਨਹੀਂ, ਕਿਤੇ ਪਾਸੇ ਪੱਧਰ ਥਣ ਲੇਵਾ ਲੱਗਾ ਹੈਗਾ, ਤੇ ਪੂਛ ਵੀ ਬਿਲਕੁਲ ਧਰਤੀ ਨੂੰ ਟੱਚ ਕਰਦੀ ਹੈ। niliravi ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਦੋਸਤੋ, ਨਾਰਮਲ ਪੂਰੇ ਕਰੈਕਟਰ ਇਹ ਮੱਝ ਕਰਦੀ ਪਈ ਆ ਤੇ ਟੇਢੇ ਕੱਟ ਦੇ ਵਿੱਚ ਆ। ਤੇ ਗੱਭਣ ਵੀ ਤਕਰੀਬਨ ਆਪਾਂ ਵੀਰ ਤੋਂ ਪੁੱਛ ਲੈਣਾ। ਵੀਰ ਅੱਗੇ ਪੁੱਛਿਆ ਸੀ ਗੱਭਣ ਕਿਸੇ niliravi ਦਾ ਸੀਮਨ ਸੀ ਜਾਂ ਕੁਝ ਵੈਸੇ?
ਇਹ ਸਰਕਾਰੀ ਸੀਮਨ ਲਵਾਇਆ ਜੀ। ਹਾਂਜੀ, ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਸਰਕਾਰੀ ਸੀਮਨ ਲੱਗਾ ਵਾ।
ਸਰਕਾਰੀ ਸੀਮਨ।
ਹੁਣ ਮਤਲਬ ਸ਼ੋਰ ਨਹੀਂ, ਹਾਂਜੀ, ਕਿਹੜਾ ਮਤਲਬ ਜਿਵੇਂ ਡਾਕਟਰ ਨੂੰ ਕਹਿ ਦਈਏ niliravi ਦਾ ਲਵਾਇਆ ਸਰਕਾਰੀ ਡਾਕਟਰ ਆਪਣੇ ਲਾਗੇ ਹੈਗਾ, ਉਹਨਾਂ ਦਾ ਲਵਾਉਂਦੇ ਜੀ।
ਔਰ ਇਹ ਨਹੀਂ ਇਹਨਾਂ ਨੂੰ ਸ਼ੋਰ ਨਹੀਂ ਵੀ ਹੈ ਕਿਹੜਾ ਹਨਾ। ਬਿਲਕੁਲ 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 ਜੀ।
ਠੀਕ ਆ। ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਤੇ ਹਵਾਨੇ ਹਵੂਨੇ ਦੀ ਬੜੀ ਸਫਾਈ ਆ ਤੇ ਤਸੱਲੀ ਤੁਸੀਂ ਕਰ ਲਿਓ ਆ ਕੇ। ਗੱਭਣ ਤੇ ਤੋਕੜ ਆ, ਦੁੱਧ ਵੀ ਦੇ ਰਹੀ ਹੈ ਨਾਲ ਤੇ 4 ਮਹੀਨੇ ਦੀ ਗੱਭਣ ਵੀ ਆ, ਠੀਕ ਆ। ਤੇ ਜੇਕਰ ਆਪਾਂ ਜੇ ਨਾਰਮਲ ਦੇਖੀਏ ਤੇ ਫਰਵਰੀ ਆ, ਫਰਵਰੀ ਦਾ ਮਹੀਨਾ ਤੇ ਤਕਰੀਬਨ ਸਤੰਬਰ, ਅਗਸਤ, ਸਤੰਬਰ, ਅਕਤੂਬਰ ਚ ਜਾ ਕੇ ਸੂੰਦੀ ਆ, ਸਤੰਬਰ 'ਚ।
ਹਾਂਜੀ, ਮਤਲਬ ਪੂਰੀ ਵਧੀਆ ਮੌਸਮ ਦੇ ਵਿੱਚ, ਗਰਮੀਆਂ ਦੇ ਵਿੱਚ ਜਿਹੜੀ ਜੀ।
ਹਾਂ, ਬਿਲਕੁਲ ਠੀਕ ਆ। ਰਵੀ ਵੀਰ, ਇਹਦਾ ਫਿਰ ਹੁਣ ਡਿਮਾਂਡ ਕੀ ਹੁਣ ਅੱਜ ਦੇ ਸਮੇਂ ਕੀ ਮੌਕੇ ਤੇ?
ਸੰਧੂ ਸਾਹਿਬ, ਡਿਮਾਂਡ ਜੀ 50,000 ਆ ਤੇ ਆਪਾਂ ਇਹਨੂੰ 47,000 ਰੁਪਏ ਦੇ ਦਾਂਗੇ ਜੀ।
ਠੀਕ ਹੈ ਜੀ।
ਤਿੰਨ ਘੱਟ 50 ਦੀ 47,000 ਰੁਪਏ ਦੀ ਆਪਾਂ ਜਿਹੜੀ ਉਹ ਹਾਂ ਨਾ ਦੇ ਦਾਂਗੇ ਜੀ।
ਹਾਂ ਨਾ ਜਿਹੜੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, 50,000 ਜਿਹੜੀ ਦੋਸਤੋ ਡਿਮਾਂਡ ਵੀਰਾਂ ਦਾ ਵੀ ਆਪਾਂ ਕੀਤੀ ਆ। ਬਾਕੀ 47 47 ਜਿਹੜੀ ਆ ਯੈਸ ਨੋ ਆ, ਠੀਕ ਹੈ ਜੀ।
47,000 ਦੀ ਆਪਾਂ 47,000 ਦੀ ਹਾਂ ਨਾ ਦੇ ਦਾਂਗੇ ਜੀ।
ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ। ਤੋਕੜ ਗੱਭਣ ਜਿਹੜੀ ਹੈਗੀ ਆ, ਬਹੁਤੇ ਵੀਰ ਜਿਹੜੇ ਸ਼ੌਕੀਨ ਅੱਗੇ ਖਰੀਦਦੇ ਪਏ ਆ ਜਾਂ ਖਰੀਦਣ ਦੇ ਚਾਹਵਾਨ ਹੋ। ਇਸ ਤੋਂ ਬਾਅਦ ਦੋ ਜਿਹੜੀਆਂ ਤੁਹਾਨੂੰ ਇੱਕ ਨਗ ਦਿਖਾਵਾਂਗੇ ਦੋਸਤੋ, ਦੋ ਵੱਛੀਆਂ ਨੇ। ਇਹ ਦਿਖਾਉਣ ਤੋਂ ਬਾਅਦ ਇੱਕ ਤੁਹਾਨੂੰ ਲਾਸਟ ਤੇ ਵੈੜ ਦਿਖਾਵਾਂਗੇ ਆਪਾਂ। ਵੈੜ ਵੀ ਜਿਹੜੀ ਆ ਦੋਸਤੋ ਤਕਰੀਬਨ ਤੋਕੜ ਹੋਵੇਗੀ ਤੇ ਰੇਟ ਭਾਅ ਪੜਤਾ ਵੀ ਆਪਾਂ ਪੁੱਛ ਲਾਂਗੇ ਵੀਰ ਤੋਂ। ਤੇ ਰਵੀ ਭਾਈ, ਆਹ ਜਿਹੜੀਆਂ ਦੋ ਵੈੜਾਂ ਨੇ, ਵੱਛੀਆਂ ਦੀ ਉਮਰ ਦੱਸ ਦਿਓ ਜੋੜੀ ਦੀ ਤੇ ਇੱਕ ਰੇਟ ਆਪਾਂ ਦੱਸ ਦਈਏ ਵੀ ਕਿੰਨੇ ਦੀਆਂ ਲੈ ਦੇ ਕਰ ਲਾਂਗੇ ਇਹਨਾਂ ਦਾ।
ਹਾਂਜੀ ਹਾਂਜੀ। ਸੰਧੂ ਸਾਹਿਬ, ਤਕਰੀਬਨ ਇਹਦੀ 2 ਸਾਲ ਤੋਂ ਉਮਰ ਵੱਧ ਹੀ ਹੋਊਗੀ ਜੀ।
ਹਾਂਜੀ ਹਾਂਜੀ।
ਤੇ ਸਾਲ ਤੋਂ ਤਕਰੀਬਨ ਮੈਨੂੰ ਲੱਗਦਾ ਉਹ ਉਹਦੀ ਵੱਧ ਹੋਊਗੀ ਜੀ।
ਉਹ ਸਾਲ ਦੀ ਹੈ ਜੀ।
ਸਾਲ ਦੇ ਲਗਭਗ ਹੋਊਗੀ ਜੀ।
ਹਾਂਜੀ।
ਤੇ
ਤੇ
ਮਤਲਬ ਸਭ ਪਹਿਲਾਂ ਗਾਵਾਂ ਉਹ ਵੱਛੀਆਂ ਵੁੱਛੀਆਂ ਕੋਲ ਆਪਣੇ ਕੋਲ ਹੈਗੀਆਂ ਜੀ ਪੁਰਾਣੀਆਂ। ਤੇ ਤਕਰੀਬਨ ਨਾ ਸੰਧੂ ਸਾਹਿਬ, ਆਪਾਂ ਗਾਵਾਂ ਇੱਕੋ ਹੀ ਰਹਿ ਜਾਣੀਆਂ, ਗਾਵਾਂ ਦੇ ਹੀ ਦੇਣੀਆਂ ਸਾਰੀਆਂ।
ਉਹ
ਤੇ ਵੱਛੀਆਂ ਨਾ ਅਸਲ ਦੇ ਵਿੱਚ ਇਹ ਥੋੜ੍ਹੀਆਂ ਕਮਜ਼ੋਰ ਤਾਂ ਵਾ, ਤਾਲਮੇਲ ਨਹੀਂ ਬਣਦਾ।
ਹੂੰ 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 ਹੂੰ
ਪਰਲੇ ਬੰਨੇ ਸਾਡੇ ਪਸ਼ੂ ਜਿਹੜੇ ਖੁੱਲ੍ਹੇ ਆ ਜੀ, ਤੇ ਉਹਦੇ ਵਿੱਚ ਇਹ ਆ ਵੀ ਕੱਟੀਆਂ ਤੇ ਵੱਛੀਆਂ ਆਪਸ ਵਿੱਚ ਉਹ ਭਿੜਦੀਆਂ ਭੁੜਦੀਆਂ ਕਰਕੇ ਨਾ ਉਹ ਮਤਲਬ ਇਹਨਾਂ ਨੂੰ ਬੰਨ੍ਹਣਾ ਪੈਂਦਾ ਵਾ।
ਹਾਂਜੀ ਹਾਂਜੀ।
ਪ੍ਰੋਬਲਮ ਸਾਡੇ ਆਹ ਆ ਰਹੀ ਆ ਜੀ। ਤੇ ਕਿਉਂਕਿ ਸਾਡੇ ਗਾਵਾਂ ਕਾਫੀ ਗਾਵਾਂ ਘਟਦੀਆਂ ਘਟਦੀਆਂ ਮਤਲਬ ਘਟ ਗਈਆਂ ਹੁਣ।
ਬਿਲਕੁਲ ਜੀ। ਬਿਲਕੁਲ।
ਤੇ ਇਹ ਮਤਲਬ ਸਾਡਾ ਇਰਾਦਾ ਵੀ ਇਹ ਵੀ ਚਲੋ ਸੇਲ ਕਰ ਦਈਏ, ਕਿਸੇ ਵਿਚਾਰੇ ਮਤਲਬ ਸਾਂਭ ਵਾਲੇ ਦੇ ਘਰ ਚੱਲ ਜੂਗੀ ਜੀ।
ਸਹੀ ਹੈ। ਨਾਲੇ ਤੁਹਾਡਾ ਇਰਾਦਾ ਨਾ ਵੀ ਹੁਣ ਇਕੱਲਾ ਇੱਕ ਮੱਝਾਂ ਦੇ ਵਰਕ ਕੰਮ ਕੀਤਾ ਜਾਵੇ, ਫੋਕਸ ਇੱਕ ਪਾਸੇ ਹੋ ਗਿਆ ਹੁਣ ਮੱਝਾਂ ਵਾਲੇ ਪਾਸੇ।
ਹਾਂਜੀ ਹਾਂਜੀ ਹਾਂ। ਹਾਂਜੀ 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 ਹਾਂ। ਹਾਂਜੀ ਹਾਂਜੀ ਹਾਂ, ਵੀ ਮੱਝਾਂ ਵਾਲੇ ਬੰਨੇ ਆ, ਫਿਰ ਉਹ ਨਾ ਤਾਲਮੇਲ ਨਹੀਂ ਬਣਦਾ ਜੀ ਇਹਨਾਂ ਦਾ ਆਪਸ ਵਿੱਚ।
ਹਾਂ ਬਿਲਕੁਲ। ਵੱਛੀਆਂ ਦੋ ਆ ਦੋਸਤੋ, ਇੱਕ ਸਾਲ ਦੀ ਆ, ਇੱਕ ਤੁਸੀਂ ਡੇਢ ਕੁ ਪੌਣੇ 2 ਸਾਲ ਦੀ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ।
ਇੰਨੀ ਕੀ ਆ, ਹਾਂਜੀ ਲਾ ਲਓ ਜੀ।
ਡੇਢ ਪੌਣੇ 2 ਸਾਲ ਦੀ ਮੰਨ ਲਿਓ, ਠੀਕ ਆ। ਵੱਛੀਆਂ ਦੋਵੇਂ ਆ ਤਕਰੀਬਨ ਤੇ ਮਦਰ ਵੀ ਇਹਨਾਂ ਦੀਆਂ ਵੀਰ ਉਹਨਾਂ ਦੇ ਕੋਲ ਹੀ ਰਹੀਆਂ ਸੀਗੀਆਂ। ਕੋਈ ਹੈਗੀਆਂ ਸੀ ਕੋਈ 18 20 ਕਿਲੋ ਵਾਲੀਆਂ ਜੀ?
ਸਾਰੀਆਂ ਤਕਰੀਬਨ ਸੰਧੂ ਸਾਹਿਬ ਆਪਣੇ 20 ਤੋਂ ਪਲੱਸ ਵਾਲੀਆਂ ਸੀ ਜੀ।
ਆਹੋ, ਅਕਸਰ ਫਾਰਮ ਸੀਗਾ ਜੀ।
ਹੁਣ ਦੋ ਰਹਿ ਗਈਆਂ, ਵੇਖੋ ਚਿੱਟੀ ਵੱਛੀ ਤੁਹਾਨੂੰ ਹੋਣੀ, ਉਹ ਪਹਿਲਾਂ ਆਪਣੇ ਕੋਲ ਸੂਈ ਆ, ਚਲੋ ਉਹ ਇੱਕ ਰੱਖ ਲਈ ਆ, ਉਹ ਵੀ ਐਤਕੀ 24 25 ਤੇ ਚੱਲ ਰਹੀ, ਤੁਹਾਨੂੰ ਦਿਖਾਵਾਂਗੇ ਜੀ।
ਜੀ। ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਇਹ ਸੇਲ ਕਰ ਦੇਣੀਆਂ, ਚਲੋ 18 18 20 ਵਾਲੀਆਂ ਤੇ ਹੈਗੀਆਂ ਹੀ ਹੈਗੀਆਂ ਤਕਰੀਬਨ।
ਤੇ ਹਾਂ ਬਿਲਕੁਲ।
ਹਾਂਜੀ ਹਾਂਜੀ।
ਵਹਿੜਾਂ ਦੋ ਆ ਦੋਸਤੋ, ਵੱਛੀਆਂ ਦੋ ਆ, ਠੀਕ ਆ।
ਇਹ ਕ੍ਰੋਸ ਦੇ ਵਿੱਚ ਹੀ ਜੀ, HF ਦੇ ਵਿੱਚ ਮਤਲਬ ਕ੍ਰੋਸ ਦੇ ਵਿੱਚ ਹੀ ਉਹਨਾਂ ਦੀਆਂ ਵੱਛੀਆਂ ਵੁੱਛੀਆਂ ਇੱਦਾਂ ਜੀ।
ਹਾਂਜੀ। ਠੀਕ ਆ। ਇਹਨਾਂ ਦਾ ਫਿਰ ਮੁੱਲ ਵੀਰ ਦੋਵਾਂ ਦਾ ਜੋੜੀ ਦਾ ਕਿੰਨਾ ਜੀ?
ਇਹ ਤਾਂ 6000 ਦੀਆਂ ਦੇ ਦਾਂਗੇ ਜੀ। ਹਾਂ ਨਾ ਆਪਾਂ 6000 ਦੀ ਜੋੜੀ ਦੇ ਦਾਂਗੇ।
ਦੋਵੇਂ?
ਹਾਂਜੀ।
ਠੀਕ ਆ।
ਜੇ ਉਹ ਇਕੱਲਾ ਇਕੱਲਾ ਕਰੂਗਾ ਤੇ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਆ।
ਹਾਂਜੀ ਹਾਂਜੀ। ਤੁਸੀਂ ਵੇਖੋ ਖਰਚਾ ਖੁਰਚਾ ਤਾਂ ਬੜਾ ਆਉਂਦਾ ਇਹਦੇ ਹੁਣ ਮਤਲਬ ਅਸੀਂ ਰੱਖਣੀਆਂ ਨਹੀਂ ਜਾਂ ਸਮਝ ਲਓ ਜਾਂ ਮਤਲਬ ਸਾਡਾ ਬਣ ਨਹੀਂ ਰਿਹਾ ਨਾ, ਤੇ ਤਾਂ ਕਰਕੇ ਹੁਣ ਇਹ ਦੇ ਦਾਂਗੇ ਜੀ।
ਬਿਲਕੁਲ ਬਿਲਕੁਲ। ਹੂੰ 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 ਲਓ ਵੀ ਦੋਸਤੋ, ਦੋ ਬੱਚੀਆਂ ਜੀ, ਦੋ ਬੱਚੀਆਂ ਦਾ ਜਿਹੜਾ ਮੁੱਲ ਆ ਵੀਰ ਨੇ ਤਕਰੀਬਨ ਕਰਤਾ ਵੀ, ਠੀਕ ਆ ਜੀ, 6000 ਜਿਹੜੀ ਹਾਂ ਨਾ ਹੈ, ਤੇ ਦੋਵੇਂ ਬੱਚੀਆਂ ਤੁਸੀਂ ਖਰੀਦ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਅੱਗੇ ਮੋਸਟਲੀ ਜਿਹੜੇ ਦੋ ਕਈ ਵੀਰ ਲੱਭ ਰਹੇ ਆ ਵੀ ਕਈ ਵੀਰਾਂ ਦੇ ਵੀ 4 ਬੱਚੀਆਂ ਲੈਣੀਆਂ, 6 ਲੈਣੀਆਂ, 7 ਲੈਣੀਆਂ, ਉਹ ਜ਼ਰੂਰ ਤੁਸੀਂ ਜਿਹੜਾ ਘੱਟੋ ਘੱਟ ਵੀ ਦੋ ਦੋ ਨਗ ਕਰਕੇ ਆਪਣਾ ਜਿਹੜਾ ਦੋਸਤੋ ਇੱਛਾ ਹੈਗੀ ਆ ਆਪਣਾ ਪੂਰਾ ਕਰ ਸਕਦੇ ਜੀ। ਦੋ ਬੱਚੀਆਂ 6000 ਦੇ ਵਿੱਚ ਹਾਂ ਨਾ ਹੈ, ਠੀਕ ਹੈ ਜੀ, ਜੈਸ ਨੂੰ ਆ 6000 ਦੇ ਵਿੱਚ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੇ ਆ, ਵੈੜ ਤੋਕੜ ਆ, ਠੀਕ ਹੈ ਜੀ। ਤੇ ਸਮੇਂ ਕਿੰਨੇ ਕੁ ਦੀ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਉਹ ਵੀ ਆਪਾਂ ਪ੍ਰੋਪਰ ਵੀਰ ਤੋਂ ਪੁੱਛ ਲਾਂਗੇ। ਤੇ ਦੁੱਧ ਦੀ ਜਿਹੜੀ ਚਵਾਈ ਆ ਕਿੰਨੀ ਹੋ ਰਹੀ ਆ, ਠੀਕ ਆ। ਬਾਕੀ ਵੈੜ ਕੱਦ ਕਾਠੀ ਦਾ ਪੂਰਾ ਤਕਰੀਬਨ ਪੂਰਾ ਤੁਹਾਨੂੰ ਸਟਰਕਚਰ ਵੈੜ ਦਾ ਦਿਖਾ ਦਿੰਦਾ ਹਰ ਪਾਸਿਓਂ, ਕੋਈ ਲਿੱਸੀ ਫਿੱਕੀ ਨਹੀਂ, ਰਾਜੀ ਵੈੜ ਆ, ਜ਼ੋਰ ਦੇ ਵਿੱਚ ਆ ਵੈੜ। ਤੇ ਸੂਆ ਕਿੰਨਵਾਂ ਆਪਾਂ ਵੀਰ ਰਵੀ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜਾ ਸਾਂਝਾ ਕਰਦੇ ਆ। ਤੇ ਵੀਰ ਕੀ ਡਿਟੇਲ ਇਹਦੀ ਹੁਣ ਅੱਜ ਦੇ ਸਮੇਂ ਕੀ ਹੈਗੀ ਹੈ ਜੀ?
ਇਹ ਤਕਰੀਬਨ ਤੋਕੜ ਹੀ ਸਮਝ ਲਓ 4 ਕੁ ਮਹੀਨੇ ਦੇ ਲਾਗੇ, ਮਤਲਬ 3-4 ਮਹੀਨੇ ਦੇ ਲਾਗੇ ਸੂਈ ਹੋ ਗਈ ਹੋਣੀ, 3-4 ਮਹੀਨੇ।
3-4 ਮਹੀਨੇ ਦੇ ਲਾਗੇ
ਹਾਂਜੀ ਹਾਂਜੀ। ਤੇ ਦੁੱਧ ਇਹ ਵੇਲੇ ਜੀ ਮਤਲਬ 13 ਦੇ ਕਰੀਬ ਹੈਗਾ ਹੀ ਆ ਜੀ, 12 ਲਾ ਲਓ, 13 ਲਾ ਲਓ, 12-13 ਦੇ ਵਿਚਕਾਰ ਜੀ ਹੈਗਾ ਦਰਮਿਆਨ ਜੀ।
ਹੁਣ ਮੌਕੇ ਤੇ ਨਾ ਜੀ?
ਹਾਂਜੀ, ਮੌਕੇ ਦੇ ਜੀ।
ਠੀਕ ਆ, ਥੋੜ੍ਹਾ ਜਿਹਾ ਅੱਗੋਂ ਤੋਰਿਓ ਬਾਈ ਜੀ, ਤੋਰਿਓ ਅੱਗੇ। ਤੇ 13 ਲੀਟਰ ਜਿਹੜਾ ਦੋਸਤੋ ਹੁਣ ਮੌਕੇ ਦਾ ਦੁੱਧ ਆ, ਠੀਕ ਆ ਜੀ। ਤੇ ਸੂਆ ਮਤਲਬ ਕਿ ਇਹ 3 ਕੁ 4 ਮਹੀਨੇ ਹੋ ਗਏ ਸੂਈ ਨੂੰ, ਤੇ ਸੂਆ ਚੌਥਾ ਹੈ ਨਾ ਜੀ?
ਹਾਂਜੀ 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 ਹਾਂਜੀ। ਸੂਆ ਚੌਥਾ ਜੀ।
ਸੂਆ ਚੌਥਾ ਜ਼ਰੂਰ ਤੁਸੀਂ ਜਿਹੜਾ ਨੋਟ ਕਰ ਲਿਓ।
ਹਾਂਜੀ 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 ਹਾਂਜੀ।
ਤੇ
ਬਾਕੀ ਇਹ ਮਤਲਬ ਚਲੋ ਕੈਮਰੇ ਤੋਂ ਡਰ ਰਹੀ ਆ ਜੀ, ਤੇ ਵੰਗਾ ਵੰਗਾ ਪਾਉਣ ਦੀ ਲੋੜ ਕੋਈ ਨਹੀਂ, ਜਿਵੇਂ ਨਾ ਕੋਈ ਭਾੜਾ ਭੂੜਾ ਤਾਂ ਤੁਹਾਨੂੰ ਪਤਾ ਇਹ ਮਤਲਬ ਥਾਪੀ ਤੇ ਮਿਲਦੀਆਂ ਜੀ।
ਬਿਲਕੁਲ ਕੋਈ ਗੱਲ ਨਹੀਂ, ਬਿਲਕੁਲ
ਤੇ ਦੁੱਧ ਦੱਧ ਬਹੁਤ ਵਧੀਆ ਵਾ, ਥਣਾਂ ਥੁਣਾਂ ਦੀ ਕੁਆਲਿਟੀ ਪੂਰੀ ਹੈ ਜੀ,
ਬਿਲਕੁਲ, ਬਹੁਤ ਵਧੀਆ ਚੰਗੀ ਬੇਣ ਬੂਣ ਪੂਰੀ ਹੈਗੀ ਆ ਹਵਾਨੇ ਤੇ।
ਕੋਈ ਛੱਟਾ ਨਹੀਂ ਕੋਈ। ਹਾਂਜੀ, ਬੇਲ ਬੂਲ ਲੰਮੀ। ਹਾਂਜੀ,
ਤੇ ਚੁਆਈ ਚ ਵੀ ਸਾਰੇ ਤਰ੍ਹਾਂ ਦੀ ਓਕੇ ਹੈ ਜੀ,
ਓਕੇ, ਚਵਾਈ ਚੂਈ ਦੀ ਪੂਰੀ ਗਰੰਟੀ ਹੈ ਜੀ।
ਠੀਕ ਹੈ। ਤੇ ਇਹਦਾ ਰਵੀ ਵੀਰ ਮੁੱਲ ਕਿੰਨਾ ਵੀ ਲੈ ਦੇ ਦੇਣੀ ਜਿਹੜੀ?
ਇਹ ਸੰਧੂ ਸਾਹਿਬ ਆਪਾਂ 30,000 ਰੁਪਈਆ ਮੁੱਲ ਕਰਦੇ ਹਾਂ ਜੀ ਇਹਦਾ, ਤੇ 2000 ਰੁਪਈਆ ਮਾਨਤਾਨ ਕਰਦੇ ਹਾਂ, 28,000 ਰੁਪਈਏ ਦੀ ਗਾਂ ਦੇ ਦਾਂਗੇ ਜੀ।
ਠੀਕ ਹੈ ਜੀ, 28,000 ਦੀ ਆ, ਠੀਕ ਆ।
ਹਾਂਜੀ ਹਾਂਜੀ
ਸੋ ਦੋਸਤੋ 28,000 ਦੀ ਲਾਸਟ ਲੈ ਦੇ ਆ, ਤੇ ਅੱਗੇ ਬਣੀ ਨਹੀਂ ਜਾਂ ਨਾ ਕੋਈ AI ਹੋਈ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂਜੀ।
ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖ ਕੇ ਲੈ ਜਿਓ। ਤੇ ਹਾਂਜੀ, ਤੋੜ ਕੇ ਘੁਮਾ ਲਓ ਜੀ, ਲੈ ਆਓ। ਤੇ 30,000 ਮੁੱਲ ਆ ਵੈਸੇ, ਤੇ ਬਾਕੀ 28,000 ਹਾਂ ਨਾ, ਠੀਕ ਆ।
28,000 ਰੁਪਈਏ ਦੀ ਆਪਾਂ ਹਾਂ ਨਾ ਦੇ ਦਾਂਗੇ ਜੀ।
ਹਾਂ, 28,000 ਹਾਂ ਨਾ, ਜ਼ਰੂਰ ਤੁਸੀਂ ਨੋਟ ਕਰ ਲਿਓ। ਵੈੜ ਚੰਗੀ ਆ, ਅੱਗੇ ਕੋਈ ਵੀਰ ਸਾਂਭ ਲੂਗਾ, AI ਕਰਵਾ ਲੂਗਾ। ਤੇ ਵੈੜ ਜਿਹੜੀ ਆ ਦੋਸਤੋ ਥਣ ਹਵਾਨੇ ਦੀ ਬਹੁਤ ਜ਼ਿਆਦਾ ਸ਼ੁੱਧ ਆ, ਚੰਗੀ ਸਾਫ਼ ਆ, ਤੇ ਸੀਲ ਸੌ ਪੂਰੀ ਆ, ਬਿਨਾਂ ਵੰਗੇ ਤੋਂ ਰੱਸੀ ਤੋਂ ਨਾਰਮਲੀ ਤੁਸੀਂ ਬਹਿ ਕੇ ਜਿਹੜੀ ਧਾਰ ਕੱਢ ਸਕਦੇ ਜੀ, ਠੀਕ ਆ। 28,000 ਦੀ ਜਿਹੜੀ ਹਾਂ ਨਾ ਹੈ। ਇਸ ਤੋਂ ਬਾਅਦ ਇੱਕ ਵੀਰ ਹੁਣ ਦੀ ਘਰ ਦੀ ਬਰੀਡ ਆ, ਚਲੋ ਉਹ ਸੇਲ ਵਿਕਾਊ ਨਹੀਂ ਗੀ, ਪਰ ਆਪਾਂ ਪੁੱਛ ਲਾਂਗੇ ਕਿਉਂਕਿ ਇਹ ਫਾਰਮ ਦੇ ਵਿੱਚ ਵਹਿੜਾਂ ਸੀ ਜਿਹੜੀਆਂ ਤਕਰੀਬਨ ਕਿਤੇ ਨਾ ਕਿਤੇ 25 ਪਲੱਸ ਵਾਲੀਆਂ ਜਾਂ 30 ਪਲੱਸ ਵਾਲੀਆਂ ਹੁੰਦੀਆਂ ਨੇ ਨਾਰਮਲੀ, ਠੀਕ ਹੈ ਜੀ।
ਹੁਣ ਸੰਧੂ ਸਾਹਿਬ ਆ ਜਿਹੜੀ ਗਾਂ ਤਕਰੀਬਨ ਇਹ ਮਤਲਬ ਪਹਿਲੇ ਸੂਈ ਹੈ ਜੀ।
ਹਾਂਜੀ।
ਤੇ ਸੂਈ ਨੂੰ ਤਕਰੀਬਨ ਮਹੀਨੇ ਤੋਂ ਲਾਗੇ ਹੋ ਗਿਆ ਜੀ।
ਅੱਛਾ ਜੀ।
ਤੇ ਹੁਣ 24-25 ਤੇ ਚੱਲ ਰਹੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਤੇ ਇਹੋ ਗਾਂ ਰਹਿ ਜਾਣੀ, ਇੱਕ ਰੱਖ ਲੈਂਦੇ ਆ ਜੀ।
ਹਾਂ, ਨਹੀਂ ਨਹੀਂ, ਇੱਕ ਨਗ ਚਾਹੀਦਾ ਵੀ ਆਪਾਂ ਨੂੰ।
ਤੇ ਹਾਂਜੀ ਹਾਂਜੀ, ਤੇ ਇੱਕ ਆ niliravi ਦੀ ਆ, ਇਹਦੀਆਂ ਦੋ ਝੋਟੀਆਂ ਵੀ ਹੈਗੀਆਂ ਜੀ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਐਤਕੀ ਮਤਲਬ
ਐਤਕੀ ਕਿਸ ਸੀਮਨ ਤੋਂ ਗੱਭਣ ਸੀਗੀ?
ਇਹ ਐਤਕੀ ਲਾਹੌਰੀ ਤੋਂ ਹੈ ਜੀ।
ਲਾਹੌਰੀ ਤੋਂ ਆ।
ਹਾਂਜੀ ਹਾਂਜੀ।
ਠੀਕ, ਇਹ ਫਿਰ ਖਾਸ ਬਰੀਡ ਦਾ ਕੰਮ ਇਹਦੇ ਤੋਂ ਕਰਦੇ ਪਏ ਸਟਾਰਟ, ਹੈ ਨਾ ਜੀ?
ਤੇ ਹਾਂਜੀ ਹਾਂਜੀ ਹਾਂਜੀ, ਮਤਲਬ ਅਸੀਂ ਕੋਸ਼ਿਸ਼ ਯਾਰ ਕਿ ਮਤਲਬ ਦੁੱਧ ਵੀ ਰਿਕਾਰਡ ਕਰਾਵਾਂਗੇ, ਤਕਰੀਬਨ 18 ਦੇ ਲਾਗੇ, 18 16 ਦੇ ਲਾਗੇ ਜੀ ਚੱਲਦੀ ਆ ਜੀ।
ਜੀ। ਹੂੰ
ਤੇ ਬਾਕੀ ਸੂਆ ਬੜਾ ਲੰਮਾ ਜੀ ਇਹਦਾ।
ਹੂੰ ਹੂੰ
ਤੇ ਵੇਖੋ niliravi ਤਕਰੀਬਨ ਮਧਰੀ ਕਾਠੀ ਦੀ ਹੁੰਦੀ ਹੈ ਜੀ।
ਹਾਂ,
ਤੇ ਆਹ ਵੇਖੋ ਤੁਸੀਂ ਮੇਰਾ ਹੁਣ 5 ਫੁੱਟ ਤੇ 11 ਇੰਚ ਆ।
ਜ਼ੁਬਾਨ ਬਹੁਤ ਹੈ ਜੀ, ਵੱਡੀ ਬਹੁਤ ਹੈ।
ਤੇ ਮਤਲਬ ਵੇਖੋ ਤੁਸੀਂ ਮੇਰੇ ਤਕਰੀਬਨ ਆਹ ਵੇਖੋ ਮੋਢੇ ਦੇ ਲਾਗੇ ਬੰਨੇ ਆ ਰਹੀ ਆ, ਬਾਕੀ ਹਰ ਬੰਨੇ ਭਾਰੀ ਭੂਰੀ ਆ।
ਕੱਦ ਘੱਟ ਬਹੁਤ ਜ਼ਿਆਦਾ। ਹਾਂ ਹਾਂ।
ਫਿਰ ਚਵਾਈ ਚੂਈ ਹਰ ਪੱਖੋਂ ਮਤਲਬ ਆਪਾਂ ਕਹਿ ਲਈਏ ਪਰਫੈਕਟ ਹੈ ਜੀ।
ਬਾਕੀ ਇਹਦੀਆਂ ਜਿਹੜੀਆਂ ਝੋਟੀਆਂ ਕੱਟੀਆਂ ਜਾਂ ਕੱਟੇ ਆਉਣਗੇ ਤਾਂ ਕੱਦ ਕਾਠੀ ਵਾਲੇ ਆਪਾਂ ਇਮੇਜਿਨ ਕਰ ਸਕਦੇ ਵੀ ਬਹੁਤ ਵੱਡੇ ਉੱਚੇ ਹੋਣਗੇ।
ਹਾਂਜੀ ਹਾਂਜੀ, ਉੱਚੇ ਆਉਣਗੇ ਜੀ। ਹਾਂਜੀ, ਤੇ ਗਾਂਹ ਕੋਸ਼ਿਸ਼ ਕਰਾਂਗੇ ਹੋਰ ਵਧੀਆ ਸੀਮਨ ਤੋਂ ਮਤਲਬ ਆਪਾਂ ਮਤਲਬ ਸਾਡੀ ਸਮਰੱਥਾ ਅਨੁਸਾਰ ਲਵਾਈਏ।
ਠੀਕ ਆ। ਨਹੀਂ ਨਹੀਂ, ਬੱਚੇ ਜਿੰਨੇ ਵੀ ਚੰਗੇ ਵੱਖੋ ਵੱਖਰੇ ਸੀਮਨਾਂ ਤੋਂ ਲੈ ਜਾਂਦੇ, ਲੈਣੇ ਚਾਹੀਦੇ ਇੱਥੋਂ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ
ਠੀਕ ਆ। ਤੇ ਚੰਗੇ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਦੋਸਤੋ ਇਹ ਮੱਝ ਆ, ਠੀਕ ਆ ਜੀ। ਇਹ ਵਿਕਰੀ ਲਈ ਨਹੀਂ ਹੈਗੀ ਖਾਸ ਤੌਰ ਤੇ, ਵੈਸੇ ਇੱਕ ਸ਼ੋਅ ਕੁਆਲਿਟੀ ਵਜੋਂ ਆਪਾਂ ਜਿਹੜੀ ਦਿਖਾਈ ਆ ਤੁਹਾਨੂੰ।
ਹਾਂਜੀ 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 ਹਾਂਜੀ। ਹੁਣ ਇੱਕ ਆਹ ਵਾ ਮੋਟਰ ਜੀ, ਇਹ ਤਕਰੀਬਨ ਆ ਵੀ 18-19 ਲੀਟਰ ਤੇ ਚੱਲਦੀ ਆ ਜੀ।
ਤੇ ਹਾਂਜੀ, ਆ ਠੀਕ ਆ ਜੀ।
ਇਹ ਵੀ ਵੇਖੋ ਮਤਲਬ ਹਾਈਟ ਹੂਟ ਚੰਗੀ ਆ।
ਨਹੀਂ, ਕੱਦ ਕਾਠੀ ਪੂਰਾ ਜੀ, ਪੁੱਠਾ ਕਿੱਥੇ ਜਾ ਕੇ ਪਿੱਠ ਮੋਢੇ ਨਾਲ ਸ਼ੋਲਡਰ ਨਾਲ ਟੱਚ ਹੁੰਦਾ ਪਿਆ ਜੀ।
ਹਾਂਜੀ, ਹੁਣ ਆਹ ਵੇਖੋ ਤੁਸੀਂ ਮੇਰੇ ਤਕਰੀਬਨ। ਹਾਂਜੀ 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 ਹਾਂਜੀ, ਇਹ ਹਾਂਜੀ ਹਾਂਜੀ।
ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਵੀਰ ਕੋਲੇ ਮੱਝਾਂ ਜਿਹੜੀਆਂ ਤਕਰੀਬਨ ਘਰ ਦੀਆਂ ਰੱਖੀਆਂ ਹੋਈਆਂ ਡੇਅਰੀ ਵਾਸਤੇ। ਠੀਕ ਆ। ਤੇ ਬੇਸ਼ੱਕ ਤੁਸੀਂ ਵੇਖੋ।
ਹੁਣ ਆਹ ਤਕਰੀਬਨ ਆਹ ਵੇਖੋ, ਇਹ ਵੀ 6 ਮਹੀਨੇ ਦੇ ਲਾਗੇ ਆ ਗੱਭਣ ਦੇ, ਤਕਰੀਬਨ ਇਹਦੀ ਵੀ ਦੁੱਧ ਦੇ ਰਹੀ ਹੈ ਜੀ 6, 5-6 ਲੀਟਰ, 6 ਲੀਟਰ ਪੱਕਾ ਵਾ, 5 ਲੀਟਰ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇਹਦੀ ਵੇਖੋ ਆ ਸੰਧੂ ਸਾਹਿਬ, ਇੱਕ ਗੱਲ ਮੰਨਣ ਵਾਲੀ, ਇਹਦੀ ਤਕਰੀਬਨ 11-12 ਫੈਟ ਆਉਂਦੀ ਪਰਸੈਂਟ, 11-12% ਫੈਟ ਆਉਂਦੀ ਇਹਦੀ।
ਨਹੀਂ, ਬਹੁਤ ਬਰੀਕੀ। ਵੇਖੋ ਜੀ, 10 ਤੋਂ ਬਾਹਰ ਤਾਂ ਰੇਟ ਵੀ ਨਹੀਂ ਲੱਗਦਾ ਪਰ ਇਹ।
10 ਤੋਂ ਬਾਅਦ ਰੇਟ ਨਹੀਂ ਲੱਗਦਾ ਜਿਹੜਾ ਅਸੀਂ ਦੂਜੇ ਸੱਜਣਾ ਸੁੱਜਣਾ ਦੇ ਵਿੱਚ ਪਾ ਕੇ, ਤੇ ਮਤਲਬ ਜੇ ਅਸੀਂ ਕੱਲੀ ਕਢਾਈਏ ਨਾ 11-12 ਫੈਟ ਹੈ, ਤੇ ਇਹ ਵੀ ਤਕਰੀਬਨ 6 ਮਹੀਨੇ ਦੇ ਲਾਗੇ ਆ ਜੀ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ
ਤੇ ਇਹਦੇ ਥੱਲੇ ਦੁੱਧ ਹੁਣ ਮਤਲਬ ਦੁੱਧ ਦੇ 5 ਲੀਟਰ ਹੀ ਆ ਇਸ ਵੇਲੇ ਦੇ, ਤੇ ਪਰ ਮਤਲਬ ਫੈਟ ਬੜੀ ਆ ਜੀ।
ਜੀ। ਹੁਣ ਡਰਾਈ ਮਤਲਬ ਕਿ ਅੱਗੇ ਗੱਭਣ ਹੋਵੇਗੀ ਨੇੜਾ ਤੇੜਾ।
ਤੇ ਹਾਂਜੀ ਹਾਂਜੀ, ਮਤਲਬ 6 ਮਹੀਨੇ ਦੇ ਲਾਗੇ ਆ ਜੀ ਹੁਣ, ਬਸ ਮਹੀਨਾ 2 ਮਹੀਨੇ ਜੋ ਵੀ ਘੱਟੋ ਘੱਟ 2-2.5 ਮਹੀਨੇ ਦੇ ਛੱਡਾਂਗੇ ਨਾ।
ਬਿਲਕੁਲ ਨਹੀਂ ਚਾਹੀਦਾ, 3 ਮਹੀਨੇ ਦਾ ਬਿਲਕੁਲ ਚਾਹੀਦਾ।
ਹਾਂਜੀ, ਤਿੰਨ ਹੀ ਵੈਸੇ ਤੇ ਮਤਲਬ ਮੱਝ ਨੂੰ 3 ਮਹੀਨੇ ਚਾਹੀਦਾ ਵਾ।
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਬਾਕੀ ਮਤਲਬ ਇਹ ਵੀ ਉੱਚੀ ਚੱਲਦੀ ਆ ਜੀ, 16 ਤੋਂ ਪਲੱਸ ਚੱਲਦੀ ਆ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਵੀਰ ਦਾ ਫਾਰਮ ਸੀਗਾ ਤੇ ਤਕਰੀਬਨ ਪਸ਼ੂ ਜਿਹੜੇ ਹੈਗੇ ਅੱਜ ਵੀਰ ਜਿਹੜਾ ਕੰਮ ਕਰਦਾ ਪਿਆ ਖਾਸ ਤੌਰ ਤੇ ਮੱਝਾਂ ਦੇ ਉੱਪਰ ਵਰਕ ਕਰਦਾ, ਪਹਿਲਾਂ ਵਹਿੜਾਂ ਸੀ ਇਸ ਫਾਰਮ ਦੇ ਉੱਪਰ। ਠੀਕ ਆ ਜੀ। ਤੇ ਚੰਗਾ ਮੈਨੇਜਮੈਂਟ ਆ, ਤਕਰੀਬਨ ਪਸ਼ੂ ਵੀ ਚੰਗੇ ਆ। ਜੇਕਰ ਆਪਾਂ ਕੋਈ ਕੰਮ ਕਾਰ ਕਰਦੇ ਆ ਤੇ ਚੰਗੇ ਮਿਲਕ ਵਾਲੇ ਪਸ਼ੂਆਂ ਤੋਂ ਸਟਾਰਟ ਜਿਹੜਾ ਕੀਤਾ ਜਾਂਦਾ।
ਆ ਵੇਖੋ ਵੀ ਸਾਰੀਆਂ ਤਕਰੀਬਨ ਉੱਦਾਂ। ਹਾਂਜੀ,
ਤੇ ਤਕਰੀਬਨ ਜਿਹੜੇ ਪਸ਼ੂ ਆਪਾਂ ਦਿਖਾਏ ਤੁਹਾਨੂੰ 6 ਨਗ ਦਿਖਾਏ ਆ, ਜਿਨ੍ਹਾਂ ਦੇ ਵਿੱਚ ਵਹਿੜਾਂ 2 ਵੱਛੀਆਂ ਸੀਗੀਆਂ, ਇੱਕ ਵਹਿੜ ਸੀਗੀ ਤੋਕੜ ਤੇ ਦੋ ਬਾਕੀ 3 ਮੱਝਾਂ ਸੀਗੀਆਂ। ਇੱਕ ਮਹੀਨੇ ਦੀ ਜਿਹੜੀ ਆ ਸੂਆ ਜਿਹੜੀ ਸੂਈ ਹੈ ਤੇ ਬਾਕੀ 2 ਬਿਲਕੁਲ ਰੈਡੀ ਨੇ ਸੂਣ ਦੇ ਵਿੱਚ। ਠੀਕ ਆ ਜੀ। ਤੇ ਵੀਰ ਰਵੀ ਸਿੰਘ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਲੈ ਕੇ ਤੁਹਾਡੇ ਨਾਲ, ਰਵੀ ਸ਼ੇਰ ਸਿੰਘ ਤੇ ਰਵੀ ਸ਼ੇਰ ਸਿੰਘ ਵੀਰ ਜੀ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਰਵੀ ਸ਼ੇਰ ਸਿੰਘ। ਹਾਂਜੀ ਹਾਂਜੀ, 97818 11915, 97818 11915।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ ਵੀਰ ਜੀ। ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।